ਇਸ ਵੀਡੀਓ ਦੇ ਵਿੱਚ ਮਿੱਤਰੋ ਤੁਹਾਨੂੰ ਦੋ ਟੌਪ ਦੇ ਨੁਕਰੇ ਵਛੇਰੇ ਦਿਖਾਉਣੇ ਆ, ਜਿਹੜੇ ਪਿਓ ਵਾਲੇ ਪਾਸਿਓਂ ਸਕੇ ਭਰਾ ਨੇ। ਉਮਰ ਦੇ ਵਿੱਚ ਵੀ ਇਹ ਹਾਣੋ ਹਾਣੀ ਆ। ਇਹਨਾਂ ਦੀਆਂ ਜਿਹੜੀਆਂ ਮਾਵਾਂ ਨੇ ਬਾਈ ਦੇ ਘਰ ਦੀਆਂ ਘੋੜੀਆਂ ਨੇ, ਹੋਮ ਬਰੀਡ ਵਛੇਰੇ ਆ। ਇਹਨਾਂ ਦੀ ਸਟੱਡ ਸਰਵਿਸ ਹੁਣ ਬਾਈ ਨੇ ਓਪਨ ਕੀਤੀ ਆ। ਬਾਕਰਪੁਰ ਵਾਲੇ ਨੂਰੇ ਦੇ ਪੋਤੇ ਆ ਇਹ ਤੇ ਇੰਦਰ ਤੁੰਗ ਵਾਲੇ ਪਾਰਸ ਦੇ ਬੱਚੇ ਆ ਦੋਨੇ ਘੋੜੇ। ਮਾਂ ਇੱਕ ਦੀ ਸਾਲੀ ਵਾਲੇ ਦੀ ਡਾਇਰੈਕਟ ਆ ਤੇ ਦੂਜੇ ਦੀ ਜਿਹੜੀ ਮਾਂ ਹੈਗੀ ਆ ਉਹ ਗਿੱਲਾਂ ਵਾਲੇ ਦੀਪੇ ਦੇ ਕੋਲੇ ਜਿਹੜਾ ਘੋੜਾ ਗਾ ਉਹਦੀ ਬੱਚੀ ਆ। ਸੋ ਆਪਸ ਵਿੱਚ ਇਹ ਸਕੇ ਭਾਈ ਵੀ ਲੱਗਦੇ ਆ ਪਿਓ ਵਾਲੇ ਪਾਸਿਓਂ ਤੇ ਮਾਮਾ ਵਾਲੇ ਪਾਸਿਓਂ ਇਹ ਮਾਮਾ ਭਾਣਜਾ ਵੀ ਨੇ। ਤੇ ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਦਾ, ਬਾਈ ਨੇ ਪਹਿਲੇ ਵਛੇਰੇ ਤਿਆਰ ਕਰੇ ਆ ਘਰੇ ਸਟੱਡ ਸਰਵਿਸ ਵਾਸਤੇ ਤੇ ਬਾਈ ਨੇ ਨਾ ਕੱਦ ਵੀ ਜਿਹੜੇ ਮਿਣ ਕੇ ਪਾਤੇ ਫੱਟੀ ਦੇ ਨਾਲ, ਆ ਸਕੇਲ ਲਾ ਕੇ ਦਿਖਾਤਾ। ਕਹਿੰਦਾ ਆਪਾਂ ਕਿਸੇ ਬੰਦੇ ਨੂੰ ਗੁੰਮਰਾਹ ਨਹੀਂ ਕਰਨਾ, ਸਟੱਡ ਸਰਵਿਸ ਓਪਨ ਕਰਨੀ ਆ ਤਾਂ ਸਕੇਲ ਲਾ ਕੇ ਕੱਦ ਦਿਖਾਉਣੇ ਆ ਵੀਡੀਓ ਦੇ ਵਿੱਚ। ਦੋਨੇ ਵਛੇਰੇ ਦੋ ਦੋ ਦੰਦ ਹੋਏ ਆ, ਉਮਰ ਦੇ ਵਿੱਚ ਤਕਰੀਬਨ ਅਠਾਈ ਅਠਾਈ ਉਨੱਤੀ ਉਨੱਤੀ ਮਹੀਨੇ ਉਮਰ ਹੋਈ ਆ ਤੇ ਕੱਦ ਸਾਢੇ ਪੈਂਹਠ ਪੈਂਹਠ ਇੰਚ ਕਰ ਗਏ ਮਿੱਤਰੋ। ਜਦੋਂ ਮਰਜ਼ੀ ਕੋਈ ਆ ਕੇ ਸਕੇਲ ਲਾ ਸਕਦਾ ਵੀ ਐ ਨਹੀਂ ਹੈਗਾ ਬੰਦੇ ਕਿਸੇ ਗੱਲ ਦਾ ਗੁੱਸਾ ਕਰ ਜਾਣਗੇ। ਜਮਾਂ ਸਿੱਧ ਪੱਧਰੇ ਬੰਦੇ ਆ, ਆਮ ਪਰਿਵਾਰ ਦੇ ਬੰਦੇ ਆ ਤੇ ਕੋਈ ਬੰਦਿਆਂ ਦੇ ਵਿੱਚ ਸੂਫ ਐ ਨਹੀਂ ਹੈਗੀ। ਤੇ ਜਿਹੜੀ ਫੀਸ ਆ ਦੋਨਾਂ ਵਛੇਰਿਆਂ ਦੀ ਪੰਦਰਾਂ ਪੰਦਰਾਂ ਹਜ਼ਾਰ ਰੁਪਈਆ ਰੱਖਤੀ, ਬੜੀ ਜਾਇਜ਼ ਫੀਸ ਰੱਖੀ ਆ। ਤੇ ਦੋਨੇ ਵਛੇਰੇ ਮੇਰੇ ਆਪਦੇ ਬਰਨਾਲੇ ਜ਼ਿਲ੍ਹੇ ਦੇ ਵਿੱਚ ਪਿੰਡ ਜੋਧਪੁਰ ਨੇ ਬਾਈ ਕੁਲਦੀਪ ਦੇ ਕੋਲੇ। ਸੋ ਨੋਟ ਕਰ ਲਓ, ਇੱਕ ਵਛੇਰੇ ਦਾ ਨਾਂ ਤਾਂ ਰੱਖਿਆ ਬਾਈ ਨੇ ਨੂਰ ਪਾਰਸ ਤੇ ਦੂਜੇ ਦਾ ਨਾਂ ਰੱਖਿਆ Zora. ਹੁਣ ਨੰਬਰ ਬਾਈ ਕੁਲਦੀਪ ਦਾ ਤੁਸੀਂ ਨੋਟ ਕਰ ਲਓ। ਇਹਨਾਂ ਦੀਆਂ ਮਾਵਾਂ ਵੀ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ। ਤੇ ਜੇ ਕੋਈ ਬੰਦਾ ਪਹਿਲਾਂ ਘੋੜੀ ਮੇਟ ਕਰਾਉਣ ਤੋਂ ਦੇਖਣਾ ਵੀ ਚਾਹੁੰਦਾ ਘੋੜੇ ਤੇ ਜਾ ਸਕਦੇ ਹੋ ਤੁਸੀਂ ਬਾਈ ਕੁਲਦੀਪ ਦੇ ਘਰੇ ਪਿੰਡ ਜੋਧਪੁਰ, ਉੱਥੇ ਜਾ ਕੇ ਤੁਸੀਂ ਮਾਵਾਂ ਵੀ ਦੇਖ ਸਕਦੇ ਹੋ। ਸਾਲੀ ਵਾਲੇ ਰਤਨ ਦੀ ਡਾਇਰੈਕਟ ਆ ਜਿਹੜੀ ਐਸ ਘੋੜੇ ਦੀ ਮਾਂ ਗੀ, ਤਕਰੀਬਨ ਚੌਦਾਂ ਸਾਲ ਉਮਰ ਹੋ ਗਈ ਉਸ ਘੋੜੀ ਦੀ ਤੇ ਦੇਖਣ ਨੂੰ ਤੁਹਾਨੂੰ ਐਂ ਲੱਗੂ ਵੀ ਜਿਵੇਂ ਦੋ ਦੰਦ ਵਛੇਰੀ ਤੁਰੀ ਆਉਂਦੀ ਹੁੰਦੀ ਆ। ਉਸੇ ਘੋੜੀ ਨੇ ਬਾਈ ਕੁਲਦੀਪ ਦੇ ਘਰੇ ਇਹਨਾਂ ਸਾਰੇ ਜਾਨਵਰਾਂ ਦੀ ਨਿਉ ਜੜ ਲਾਈ ਆ ਮਿੱਤਰੋ। ਸੋ ਬਾਕੀ ਦੀ ਜਿਹੜੀ ਗੱਲਬਾਤ ਆਪਾਂ ਹੋਰ ਖੁੱਲ੍ਹੀਆਂ ਗੱਲਾਂ ਬਾਤਾਂ ਬਾਈ ਕੁਲਦੀਪ ਦੇ ਨਾਲ ਇੰਟਰਵਿਊ ਦੇ ਵਿੱਚ ਕਰਾਂਗੇ। ਵਛੇਰੇ ਤੁਸੀਂ ਦੇਖੋ ਯਾਰ, ਕੱਦ ਬਾਡੀ ਵਾਲੇ ਪੱਖ ਤੋਂ, ਮਜ਼ਬੂਤੀ ਵਾਲੇ ਪੱਖ ਤੋਂ ਕਿੰਨੇ ਚੰਗੇ ਤਿਆਰ ਹੋਏ ਆ ਤੇ ਦੋਨੇ ਵਛੇਰੇ ਨੈਚੁਰਲ ਸਪੌਟਲੈਸ ਆ, ਕਿਸੇ ਪ੍ਰਕਾਰ ਦੀ ਕੋਈ ਛੇੜਛਾੜ ਨਹੀਂ। ਆਹ ਘੋੜੀ ਆ ਉਹ ਜਿਹੜੀ ਸਾਲੀ ਵਾਲੇ ਰਤਨ ਦੀ ਡਾਇਰੈਕਟ ਆ ਮਿੱਤਰੋ। ਤੇ ਦੇਖ ਕੇ ਤੁਸੀਂ ਕਹਿ ਦਿਓਗੇ ਵੀ ਚੌਦਾਂ ਸਾਲ ਉਮਰ ਹੋ ਗਈ ਇਹਦੀ, ਐਂ ਲੱਗਦਾ ਨਾ ਜਿਵੇਂ ਦੋ ਦੰਦ ਵਛੇਰੀ ਖੜੀ ਹੁੰਦੀ ਆ।
ਸੋ ਇਸੇ ਘੋੜੀ ਦਾ ਸਾਰਾ ਅੱਗੇ ਲਾਣਾ ਬਾਣਾ ਤਿਆਰ ਹੋਇਆਗਾ। ਇਹ ਬਾਈ ਦੇ ਘਰ ਦੀ ਘੋੜੀ ਆ। ਇਹਦੀ ਮਾਂ ਵੀ ਬਾਈ ਕੁਲਦੀਪ ਦੇ ਘਰੇ ਹੀ ਹੁੰਦੀ ਸੀ। ਬਾਈ ਅਰਗੇ ਆਪ ਘੋੜੀ ਮੇਟ ਕਰਾ ਕੇ ਲਿਆਏ ਸੀਗੇ ਰਤਨ ਤੋਂ, ਜਦੋਂ ਉਹ ਇੱਥੇ ਨੇੜੇ ਹੰਡਿਆਏ ਹੁੰਦਾ ਸੀ। ਸੋ ਉੱਥੋਂ ਇਹ ਘੋੜੀ ਦਾ ਜਨਮ ਹੋਇਆ ਸੀ। ਤੇ ਅੱਗੇ ਘੋੜੀ ਆਪਾਂ ਤੁਹਾਨੂੰ ਦੂਜੀ ਦਿਖਾਵਾਂਗੇ, ਜਿਹੜੀ ਇਸੇ ਘੋੜੀ ਦੀ ਧੀ ਆ ਤੇ ਦੂਜੇ ਵਛੇਰੇ ਦੀ ਮਾਂ ਗੀ। ਸੋ ਲਾਣਾ ਬਾਣਾ ਸਾਰਾ ਇਹ ਇੱਕ ਹੀ ਆ ਤੇ ਵਛੇਰੇ ਬੜੇ ਚੰਗੇ ਤਿਆਰ ਹੋਏ ਆ, ਬਾਈ ਹੋਰਾਂ ਦੀ ਸਾਂਭ ਬੜੀ ਆ। ਬਾਕੀ ਦੀਆਂ ਗੱਲਾਂ ਬਾਤਾਂ ਆਪਾਂ ਬਾਈ ਕੁਲਦੀਪ ਦੇ ਨਾਲ ਕਰਦੇ ਆਂ। ਦੋ ਗੱਲਾਂ ਮੈਨੂੰ ਬੰਦਿਆਂ ਦੀਆਂ ਬੜੀਆਂ ਵਧੀਆ ਲੱਗੀਆਂ। ਇੱਕ ਤਾਂ ਐਡੇ ਚੰਗੇ ਵੱਡੇ ਵਛੇਰਿਆਂ ਦੀ ਫੀਸ ਆ ਜਿਹੜੀ ਸਿਰਫ ਪੰਦਰਾਂ ਹਜ਼ਾਰ ਰੱਖੀ ਆ। ਇਹ ਕਹਿੰਦੇ ਵੀ ਆਪਾਂ ਨਵੇਂ ਬੰਦਿਆਂ ਨੂੰ ਸਪੋਰਟ ਕਰਨੀ ਆ, ਉਹਨਾਂ ਦਾ ਸ਼ੌਂਕ ਨਹੀਂ ਮਾਰਨਾ। ਤੇ ਦੂਜੀ ਗੱਲ, ਕੱਦ ਮਿਣ ਕੇ ਪਾਏ ਆ, ਪੈਂਹਠ ਇੰਚ ਸਕੇਲ ਵਾਲੀ ਹਾਈਟ, ਦੋ ਦੰਦ ਉਮਰ ਦੇ ਵਿੱਚ ਸਾਢੇ ਪੈਂਹਠ ਇੰਚ, ਉਹ ਵੀ ਮਿਣ ਕੇ ਪਾਉਣੀ, ਕੋਈ ਖਾਲਾ ਜੀ ਦਾ ਬਾੜਾ ਨਹੀਂ। ਬੰਦੇ ਕਹਿੰਦੇ ਜਦੋਂ ਮਰਜ਼ੀ ਕੋਈ ਆ ਕੇ ਸਟਿੱਕ ਲੈ ਕੇ ਆ ਜੇ ਤੇ ਮਿਣ ਵੀ ਸਕਦਾ। ਤੇ ਆਜੋ ਫਿਰ ਤੁਹਾਨੂੰ ਬੰਦਿਆਂ ਨਾਲ ਮਿਲਾਉਣੇ ਆ ਤੇ ਤੁਹਾਨੂੰ ਪਤਾ ਲੱਗੂ ਯਾਰ ਬੰਦੇ ਕਿਹੋ ਜਿਹੇ ਸੁਭਾਅ ਦੇ ਆ। ਜਿੰਨੇ ਵੀ ਭਰਾ ਆਪਣੇ ਨਾਲ PENDU ZIMIDAAR ਫੇਸਬੁੱਕ ਪੇਜ ਜਾਂ YouTube channel ਦੇ ਰਾਹੀਂ ਜੁੜੇ ਹੋਏ ਆ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਮੈਂ ਆਪਣੇ ਏਰੀਏ ਦੇ ਵਿੱਚ ਬੈਠਾਂਗਾ। ਮੇਰੇ ਆਪਦੇ ਬਰਨਾਲੇ ਜ਼ਿਲ੍ਹੇ ਦਾ ਪਿੰਡ ਆਗਾ ਜੋਧਪੁਰ। ਇਹਨੂੰ ਚੀਮਾ ਜੋਧਪੁਰ ਵੀ ਕਹਿ ਦਿੰਦੇ ਆ, ਕਿਉਂਕਿ ਦੋ ਪਿੰਡ ਨੇ ਇਹ ਨਾਲੋਂ ਨਾਲ ਲੱਗਵੇਂ, ਇੱਕ ਪਿੰਡ ਹੈਗਾ ਚੀਮਾ ਤੇ ਦੂਜਾ ਜੋਧਪੁਰ। ਸੋ ਅੱਜ ਮੈਨੂੰ ਬੜਾ ਮਾਣ ਮਹਿਸੂਸ ਹੋ ਰਿਹਾ ਇਸ ਵੀਡੀਓ ਨੂੰ ਤੁਹਾਡੇ ਨਾਲ ਸਾਂਝੇ ਕਰਦੇ ਹੋਏ, ਕਿਉਂਕਿ ਆਪਦੇ ਏਰੀਏ ਦੇ ਮੈਂ ਦੋ ਨੁਕਰੇ ਵਛੇਰੇ ਫਿਲਮਾ ਰਿਹਾਗਾ। ਮੈਨੂੰ ਬੜੀ ਖੁਸ਼ੀ ਵੀ ਹੈ ਇਸ ਗੱਲ ਦੀ ਕਿ ਮੇਰੇ ਆਪਦੇ ਏਰੀਏ ਦੇ ਵਿੱਚ, ਬਰਨਾਲੇ ਜ਼ਿਲ੍ਹੇ ਦੇ ਵਿੱਚ ਬਾਈ ਕੁਲਦੀਪ ਦੇ ਕੋਲੇ ਦੋ ਵਛੇਰੇ ਤਿਆਰ ਹੋਏ ਆ। ਬਾਈ ਨੇ ਬੜੀ ਮਿਹਨਤ ਕੀਤੀ ਹੈ ਇਹਨਾਂ ਵਛੇਰਿਆਂ ਦੇ ਉੱਤੇ। ਵੈਸੇ ਪਰਿਵਾਰ ਨੂੰ ਜਾਨਵਰ ਰੱਖਦਿਆਂ ਨੂੰ, ਘੋੜੇ ਘੋੜੀਆਂ ਰੱਖਦਿਆਂ ਨੂੰ ਤਕਰੀਬਨ ਵੀਹ ਬਾਈ ਸਾਲ ਹੋ ਗਏ। ਤੇ ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਦਾ ਵੀ ਜਿਹੜੇ ਇਹ ਦੋਨੇ ਵਛੇਰੇ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਰਹੇ ਆ, ਇਹਨਾਂ ਦਾ ਆਪਸ ਵਿੱਚ ਉਮਰ ਦੇ ਵਿੱਚ ਥੋੜਾ ਹੀ ਫਰਕ ਆ, ਜਿਵੇਂ ਆਪਾਂ ਕਹਿ ਦਈਏ ਦਿਨਾਂ ਦਾ ਹੀ ਫਰਕ ਆਗਾ। ਤੇ ਵਛੇਰੇ ਦੋਨੇ ਬੜੇ ਚੰਗੇ ਤਿਆਰ ਹੋਏ ਆ, ਬਿਲਕੁਲ ਜੈਨੂਅਨ ਸਪੌਟਲੈਸ ਬੱਚੇ ਆ, ਦੋ ਦੰਦ ਹੋ ਗਏ। ਬਾਈ ਨੇ ਇਹਨਾਂ ਦੀ ਸਟੱਡ ਸਰਵਿਸ ਦੇਣੀ ਸ਼ੁਰੂ ਕੀਤੀ ਆ। ਤੇ ਆਪਣੇ ਨਾਲ ਇਧਰਲੇ ਪਾਸੇ ਅੰਕਲ ਰਣਜੀਤ ਸਿੰਘ ਜੀ ਬੈਠੇ ਆ, ਬਾਈ ਕੁਲਦੀਪ ਦੇ ਡੈਡੀ, ਤੇ ਨਾਲ ਬਾਈ ਇਧਰਲੇ ਪਾਸੇ ਆਪਣੇ ਬਾਈ ਡਾਕਟਰ ਸਾਹਿਬ ਬੈਠੇ ਨੇ, ਤੇ ਇੱਧਰ ਹੋਰ ਵੀ ਪਿੰਡ ਦੇ ਪਤਵੰਤੇ ਸੱਜਣ ਬੈਠੇ ਆ। ਸਾਰਿਆਂ ਦਾ ਪਹਿਲਾਂ ਆਪਾਂ ਕਰਦੇ ਆ ਸਵਾਗਤ ਮਿੱਤਰੋ। ਬਾਕੀ ਦੀ ਜਿਹੜੀ ਗੱਲਬਾਤ ਆਪਾਂ ਵਛੇਰਿਆਂ ਬਾਰੇ ਬਾਈ ਕੁਲਦੀਪ ਤੋਂ ਪੁੱਛਦੇ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਬਾਈ ਬੇਅੰਤ, ਸਾਡੇ ਘਰੇ ਆਉਣ ਤੇ
ਧੰਨਵਾਦ ਬਾਈ ਕੁਲਦੀਪ।
ਤੇ
ਤੇ ਬਾਈ ਜਿੰਨੇ ਵੀ ਭਰਾ ਆਪਣੇ ਨਾਲ ਬੈਠੇ ਆ, ਇੱਧਰ ਅੰਕਲ ਜੀ ਹੋਣੀ ਬੈਠੇ ਆ, ਪਹਿਲਾਂ ਤਾਂ ਸਾਰਿਆਂ ਬਾਰੇ ਆਪਾਂ ਜਾਣੂ ਕਰਵਾ ਦਈਏ। ਕੁਲਦੀਪ ਬਾਈ ਇੱਧਰੋਂ ਦੱਸ ਦਿਓ।
ਉਹ ਮੇਰੇ ਵੱਡੇ ਭਰਾ ਜੀ।
ਠੀਕ ਹੈ ਬਾਈ ਜੱਗਾ।
ਬਾਈ ਜੱਗਾ ਜੀ।
ਠੀਕ ਹੈ ਬਾਈ।
ਤੇ ਇੱਧਰ ਸਾਡੇ ਘੋੜੀ ਦੇ ਵਾਲੇ ਬੈਠੇ ਨੇ ਮੈਂਬਰ ਸਾਹਿਬ ਰਣਜੀਤ ਸਿੰਘ, ਤੇ ਇੱਧਰ ਸਾਡੇ ਪ੍ਰਧਾਨ ਬੈਠੇ ਨੇ ਜ਼ਿਲ੍ਹਾ ਪੇਂਡੂ ਪਿੰਡ ਦੇ, ਤੇ ਇੱਧਰ ਸਾਡੇ ਡਾਕਟਰ ਸਾਹਿਬ ਬੈਠੇ ਨੇ, ਤੇ ਉਹ ਮੇਰਾ ਭਤੀਜਾ ਜੀ ਹਰਜੋਤ ਸਿੰਘ ਹੈਰੀ, ਇਹ ਸਾਡਾ ਚਾਬਕਾ ਘੋੜਿਆਂ ਵਾਲਾ।
ਠੀਕ ਆ ਬਾਈ। ਹੂੰ ਹੂੰ ਠੀਕ ਆ ਬਾਈ। ਠੀਕ ਆ ਬਾਈ। ਹੂੰ ਠੀਕ ਆ, ਵਿਜੇ ਆ ਗਿਆ ਇਹ ਜਿਹੜਾ ਘੋੜੀਆਂ ਤੋਰਦਾ ਮੁੰਡਾ।
ਹਾਂਜੀ ਹਾਂ, ਘੋੜੀਆਂ ਤੋਰਦਾ, ਇਹ ਸਾਡਾ ਰਿਸ਼ਤੇਦਾਰ।
ਠੀਕ ਆ ਬਾਈ। ਠੀਕ ਆ ਬਾਈ।
ਤੇ ਇੱਧਰ ਡੈਡੀ ਜੀ ਆ ਗਏ, ਆ ਮੇਰਾ ਬੇਟਾ ਜੀ।
ਠੀਕ ਹੈ, ਠੀਕ ਆ ਬਾਈ। ਪਹਿਲਾਂ ਬਾਈ ਆਪਾਂ ਥੋੜਾ ਜਿਹਾ ਪਿੰਡ ਦਾ ਐਡਰੈਸ ਦੱਸ ਦਈਏ ਕੁਲਦੀਪ। ਇਹ ਬਰਨਾਲੇ ਤੋਂ ਆਪਣਾ ਜਿਹੜਾ ਪਿੰਡ ਆ ਤਕਰੀਬਨ ਮੇਰਾ ਖਿਆਲ ਅੱਠ ਦਸ ਕਿਲੋਮੀਟਰ ਪੈਂਦਾ ਹਨਾ?
ਹਾਂ ਬਈ, ਅੱਠ ਦਸ ਕਿਲੋਮੀਟਰ ਆਪਣਾ ਮੇਨ ਰੋਡ ਤੋਂ ਦੋ ਕਿਲੋਮੀਟਰ ਪਿੱਛੇ ਆ ਬਈ।
ਠੀਕ ਆ।
ਇੱਕ ਪਾਸੇ ਚੀਮਾ ਰਹਿ ਜਾਂਦਾ, ਇੱਕ ਪਾਸੇ ਜੋਧਪੁਰ ਆ ਜਾਂਦਾ।
ਹੂੰ ਜੇ ਆਪਾਂ ਬਰਨਾਲੇ ਵਾਲੇ ਪਾਸਿਓਂ ਇਧਰੋਂ ਭਦੌੜ ਨੂੰ ਆਈਏ ਜਾਂ ਬਾਜੇ ਖਾਨੇ ਬੰਨੀ ਜਿਹੜਾ ਮੇਨ ਹਾਈਵੇ ਆਉਂਦਾ, ਉਹਦੇ ਉੱਤੇ ਮੇਰਾ ਖਿਆਲ ਆ ਬਰਨਾਲੇ ਤੋਂ ਬਾਅਦ ਜੇ ਕੋਈ ਰੋਡ ਦੇ ਉੱਤੇ ਪਿੰਡ ਪੈਂਦੇ ਆ ਤਾਂ ਆਪਣੇ ਪਿੰਡ ਹੀ ਆਉਂਦੇ ਆ ਹਨਾ?
ਹਾਂਜੀ, ਉਹ ਤੋਂ ਪਹਿਲਾਂ ਆਪਣਾ ਪਿੰਡ ਹੀ ਜੋਧਪੁਰ ਆਉਂਦਾ ਜੀ।
ਹਾਂ, ਚਲੋ ਪਿੱਛੇ ਤਾਂ ਹੋਰ ਕੋਈ ਪੱਤੀਆਂ ਆਉਂਦੀਆਂ ਨੇ, ਪਰ ਜਿਹੜੇ ਰੋਡ ਦੇ ਉੱਤੇ ਪਿੰਡ ਆ ਉਹ ਆਪਣੇ ਨਿਸ਼ਾਨੀ ਇਹ ਆ ਵੀ ਇੱਕ ਸਾਈਡ ਤੇ ਚੀਮਾ ਰਹਿ ਗਿਆ ਸੜਕ ਤੇ, ਦੂਜੇ ਹੱਥ ਆਪਣਾ ਜੋਧਪੁਰ ਪਿੰਡ ਰਹਿ ਗਿਆ ਬਾਈ।
ਉਹ ਆਪਣੇ ਹਾਂਜੀ ਜੋਧਪੁਰ ਆ। ਹਾਂਜੀ
ਠੀਕ ਆ ਬਾਈ। ਤੇ ਜੇ ਪੁਰਾਣੀ ਗੱਲਬਾਤ ਆਪਾਂ ਕਰੀਏ ਕੁਲਦੀਪ ਬਾਈ, ਜਿਵੇਂ ਮੈਂ ਭਰਾਵਾਂ ਨੂੰ ਪਹਿਲਾਂ ਦੱਸ ਕੇ ਹਟਿਆ ਵੀ ਤੁਹਾਨੂੰ ਤਕਰੀਬਨ ਇਸ ਫੀਲਡ ਦੇ ਵਿੱਚ ਵੀਹ ਬਾਈ ਸਾਲ ਹੋ ਗਏ ਹਨਾ?
ਹਾਂ ਬਾਈ, ਦੋ ਹਜ਼ਾਰ ਚਾਰ ਦੀ ਪਹਿਲਾਂ ਘੋੜੀ ਲਿਆਂਦੀ ਸੀ ਅਸੀਂ, ਦੋ ਹਜ਼ਾਰ ਚਾਰ ਤੋਂ ਕੰਮ ਸਟਾਰਟ ਕਰਿਆ ਸੀ।
ਹੂੰ ਠੀਕ ਆ।
ਹਾਂਜੀ
ਠੀਕ ਆ ਬਾਈ। ਤੇ ਇੱਕ ਆਪਣੇ ਕੋਲੇ ਜਿਹੜੀ ਪੁਰਾਣੀ ਸਭ ਤੋਂ ਘੋੜੀ ਇਸ ਵਕਤ ਖੜੀ ਆ ਫਾਰਮ ਦੇ ਉੱਤੇ, ਜਿਹਦੇ ਤੋਂ ਇਹ ਸਾਰਾ ਲਾਣਾ ਅੱਗੇ ਤਿਆਰ ਹੋਇਆ ਹਨਾ, ਜਿਵੇਂ ਉਹ ਘੋੜੀ ਤੋਂ ਤੁਸੀਂ ਅੱਗੇ ਬਰੀਡ ਕਰਾਇਆ, ਚੰਗੇ ਬੱਚੇ ਲਏ ਹਨਾ, ਸਾਲੀ ਵਾਲੇ ਦੀ ਡਾਇਰੈਕਟ ਆ ਮੇਰਾ ਖਿਆਲ ਆ ਉਹ ਘੋੜੀ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ। ਉਹ ਸਾਡੇ ਕੋਲੇ ਘੋੜੀ ਹੁੰਦੀ ਸੀ ਇੱਕ ਤੇਲੀਆ ਕਵਾਇਤ, ਉਹ ਅਸੀਂ ਮੇਟ ਕਰਾਈ ਸੀ।
ਹੂੰ ਹੂੰ
ਸਾਡੇ ਇੱਥੇ ਹੰਡਿਆਏ ਆਇਆ ਸੀ ਘੋੜਾ ਸਾਲੀ ਵਾਲਾ, ਤੇ ਉਹ ਤੋਂ ਅਸੀਂ ਮੇਟ ਕਰਾਈ ਸੀ।
ਠੀਕ ਠੀਕ ਆ ਬਾਈ।
ਉਸ ਤੋਂ ਬਾਅਦ ਇਹ ਉਹਨੇ ਬਸੇਰੀ ਦਿੱਤੀ ਸੀ।
ਹੂੰ ਠੀਕ ਆ ਬਾਈ।
ਹਾਂਜੀ
ਤੇ ਉਦੋਂ ਰਤਨ ਸਾਲੀ ਵਾਲਾ ਹੰਡਿਆਏ ਆਪਣੇ ਕੁਛ ਚਿਰ ਇੱਥੇ ਰਹਿ ਕੇ ਗਿਆ ਹਨਾ ਘੋੜਾ?
ਹਾਂਜੀ, ਆਪਣੇ ਇੱਥੇ ਸਾਲ ਡੂਢ ਸਾਲ ਰਿਹਾ ਜੀ।
ਠੀਕ ਆ ਬਾਈ। ਤੇ ਉਹ ਘੋੜੀ ਦੀ ਕੁਲਦੀਪ ਬਾਈ ਹਾਈਟ ਕਿੰਨੀ ਆ?
ਹਾਈਟ ਉਹਦੀ ਸੱਠ ਪਲੱਸ ਆ ਜੀ।
ਸੱਠ ਪਲੱਸ।
ਹਾਂਜੀ
ਤੇ ਵੈਸੇ ਬਣਤਰਾਂ ਦੀ ਘੋੜੀ ਬਹੁਤ ਜ਼ਿਆਦਾ ਚੰਗੀ ਆ।
ਹਾਂ, ਪੂਰੀ ਵਧੀਆ ਜੀ। ਬੱਚੇ ਉਹ ਪੈਂਟੋਂ ਬਾਹਰ ਦਿੰਦੀ ਹੈ ਸਾਰੇ।
ਠੀਕ ਆ ਬਾਈ।
ਹਾਂ ਜਿੰਨੇ।
ਇਹ ਜਿਹੜਾ ਆਪਣਾ ਹੁਣ ਇੱਕ ਬਸ਼ੇਰਾ ਦੇਖੋ, ਇੱਕ ਬਸ਼ੇਰਾ ਦਾ ਨੁਕਰਾ ਆਪਣਾ ਉਸੇ ਘੋੜੀ ਦਾ ਬੱਚਾ ਆ ਗਿਆ, ਇੱਕ ਮੰਨ ਲਓ ਉਹਦਾ ਆਪਣਾ ਦੋਤਾ ਆ ਗਿਆ।
ਹਾਂਜੀ ਹਾਂ ਹਾਂਜੀ ਹਾਂ।
ਠੀਕ ਹੈ ਨਾ? ਇੱਕ ਦੀ ਉਹ ਨਾਨੀ ਆ, ਇੱਕ ਦੀ ਸਕੀ ਮਾਂ ਉਹ, ਕਿਉਂਕਿ ਇੱਕ ਦਾ ਉਹ ਅੱਗੇ ਉਹਦੀ ਘੋੜੀ ਦਾ ਅੱਗੇ ਬੱਚਾ ਆ ਗਿਆ ਤੇ ਇੱਕ ਬੱਚਾ ਉਹਨੇ ਡਾਇਰੈਕਟ ਜਿਹੜਾ ਜਨਮਿਆ ਵਾ।
ਇੱਕ ਇੱਕ ਉਹਦੀ ਬਸੇਰੀ, ਇੱਕ ਦੀ ਸਕੀ ਮਾਂ ਗੀ। ਹਾਂਜੀ ਹਾਂ ਹਾਂ, ਉਹਨੇ ਜਨਮ।
ਇਹ ਦੋ ਬਸ਼ੇਰੇ ਆਪਣੇ ਤਿਆਰ ਹੋਏ ਹਨ।
ਹਾਂਜੀ
ਤੇ ਕੁਲਦੀਪ ਬਾਈ, ਇਹਨਾਂ ਦੋ ਬਸ਼ੇਰਿਆਂ ਤੋਂ ਪਹਿਲਾਂ ਆਪਾਂ ਗੱਲ ਕਰੀਏ ਜੇ ਉਸ ਘੋੜੀ ਤੋਂ ਤੁਸੀਂ ਜਿਹੜੇ ਪਹਿਲਾਂ ਬੱਚੇ ਲਏ ਆ, ਇਹਨਾਂ ਦੋ ਬਸ਼ੇਰਿਆਂ ਤੋਂ ਪਹਿਲਾਂ ਮੰਨ ਲਓ ਫਰਜ਼ ਕਰ ਲਓ ਇਹਦੀ ਮਾਂ ਤੋਂ ਇੱਕ ਦੀ ਤੋਂ ਪਹਿਲਾਂ ਕਿੰਨੇ ਕੁ ਬੱਚੇ ਉਹ ਤੋਂ ਤੁਸੀਂ ਲੈ ਲਏ?
ਹਾਂਜੀ ਹਾਂ।
ਘੋੜੀ ਦੀ ਉਮਰ ਕਿੰਨੀ ਕੁ ਹੋ ਗਈ ਉਹਦੀ?
ਉਹ ਘੋੜੀ ਦੀ ਹੋ ਗਈ ਚੌਦਾਂ ਸਾਲ ਦੀ, ਚੌਦਾਂ ਸਾਲ ਦੀ ਘੋੜੀ।
ਚੌਦਾਂ ਸਾਲ। ਕਿੰਨੇ ਕੁ ਬੱਚੇ ਹੁਣ ਤੱਕ ਅੰਦਾਜ਼ਾ?
ਤੇ ਆਪਾਂ ਅੱਠ ਬੱਚੇ ਉਹ ਤੋਂ ਲੈ ਲਏ ਜੀ।
ਠੀਕ ਆ ਬਾਈ।
ਹਾਂਜੀ।
ਤੇ ਬੱਚੇ ਤਕਰੀਬਨ ਸਾਰੇ ਉਹਦੇ ਨੌਕਰੀ ਆਏ ਜਾਂ ਵਿੱਚ ਦੀ ਇੱਕ ਦੋ ਵਾਰ?
ਨਹੀਂ, ਇੱਕ ਚੰਬਾ ਦਿੰਦੀ ਹੈ, ਦੋ ਬੱਚੇ ਨੁਗਰੇ ਲਾ ਕੇ ਇੱਕ ਚੰਬਾ ਦੇਣਾ ਉਹਨੇ, ਹਰ ਵਾਰ ਐਂ ਕਰਦੀ ਹੈ।
ਹਰ ਵਾਰ ਆਈ ਆ? ਅੱਛਾ ਬਾਈ।
ਹਾਂ, ਦੋ ਦੋ ਬੱਚੇ ਨੁਗਰੇ ਦੇ ਕੇ ਉਹਨੇ ਤੀਜਾ ਬੱਚਾ ਉਹਨੇ ਆਪ ਚੰਬਾ ਦੇਣਾ ਆਪਦੇ ਤੇ।
ਹੂੰ ਠੀਕ ਆ ਬਾਈ। ਤੇ ਹੁਣ ਫੇਰ ਘੋੜੀ ਆਪਾਂ ਮੇਟ ਕਰਾਈ ਵੀ ਆ?
ਉਹ ਹੁਣ ਥੋੜੇ ਦਿਨ ਹੀ ਹੋਏ ਆ ਜੀ ਉਹ ਮੇਟ ਕਰਾਈ ਨੂੰ।
ਅੱਛਾ ਬਾਈ।
ਪਹਿਲਾਂ ਵਾਂਗਰ ਬਸੇਰੀ ਸੀ, ਬਸੇਰੀ ਸੇਲ ਕਰਤੀ, ਤੇ ਹੁਣ ਦਸ ਕੁ ਦਿਨ ਹੋਏ ਆ ਉਹਨੂੰ ਦੁਬਾਰੇ ਮੇਟਿੰਗ ਕਰਾਈ ਨੂੰ।
ਹੂੰ ਠੀਕ ਆ ਬਾਈ।
ਹਾਂਜੀ ਹਾਂਜੀ।
ਪਹਿਲਾਂ ਬੱਚੀ ਸੇਲ ਕਰਤੀ ਆ।
ਹੁਣ ਉਹ ਬੈਮਲ ਵਾਲੇ ਹਾਂਸ ਤੋਂ ਗੱਭਣ ਭਾਈ।
ਠੀਕ ਆ ਬਾਈ। ਠੀਕ ਆ, ਠੀਕ ਆ ਬਾਈ।
ਠੀਕ ਹੈ ਜੀ। ਤੇ ਉਸ ਤੋਂ ਬਾਅਦ ਜੇ ਆਪਾਂ ਗੱਲਬਾਤ ਕਰੀਏ, ਪਹਿਲਾਂ ਮਾਵਾਂ ਦੀ ਵੀ ਆਪਾਂ ਗੱਲ ਕਰ ਲਈਏ ਹਨਾ, ਬਸ਼ੇਰੇ ਤਾਂ ਆਪਾਂ ਭਰਾਵਾਂ ਨੂੰ ਦਿਖਾਈ ਦੇਣੇ ਆ ਵੀਡੀਓ ਦੇ ਵਿੱਚ।
ਠੀਕ ਹੈ ਜੀ।
ਤੇ ਇਸੇ ਘੋੜੀ ਤੋਂ ਜਿਹੜੀ ਅੱਗੇ ਤੁਸੀਂ ਬੱਚੀ ਲਈ ਸੀ, ਜਿਹਦਾ ਇਹ ਇੱਕ ਬਸ਼ੇਰਾ ਆਪਣਾ, ਜਿਹਦਾ ਨਾਮ ਮੇਰਾ ਖਿਆਲ ਆ ਬਸ਼ੇਰੇ ਦਾ ਤੁਸੀਂ ਰੱਖਿਆ ਹੈਗਾ ਨੂਰ ਪਾਰਸ, ਤੇ ਉਹਦੀ ਮਾਂ ਬਾਰੇ ਦੱਸੋ ਬਾਈ।
ਹਾਂਜੀ ਹਾਂ। ਨੂਰ ਪਾਰਸ, ਹਾਂਜੀ। ਉਹਦੀ ਮਾਂ ਜੀ ਆਪਣੇ ਦੀਪੇ ਗਿੱਲਾ ਵਾਲੇ ਘੋੜੇ ਦੀ ਹੈ, ਭਾਨੇ ਵਾਲੇ ਖਾਨਦਾਨ ਚੋਂ ਆ, ਤੇ ਇਹ ਨੁਗਰੀ ਆ ਉਹ।
ਠੀਕ ਆ ਬਾਈ, ਠੀਕ ਆ, ਠੀਕ ਆ ਬਾਈ।
ਹਾਂਜੀ।
ਇਹਦੇ ਨਾਲ ਅੰਕਲ ਜੀ ਹੁਣੀ ਦੱਸਦੇ ਸੀ ਵੀ ਪਹਿਲਾਂ ਤੁਸੀਂ ਇਸ ਘੋੜੀ ਨਾਲ ਸ਼ੋਅ ਸ਼ੂ ਵੀ ਲਾਏ ਆ ਹਨਾ?
ਹਾਂ, ਸੋ ਬਹੁਤ ਲਾਇਆ ਬਾਈ, ਜਿੰਨੇ ਸੋਹਾਂ ਚ ਪਾਈ ਹੈ ਕੋਈ ਨਾ ਕੋਈ ਨੰਬਰ ਲੈ ਕੇ ਆਈ ਆ।
ਠੀਕ ਆ, ਹੂੰ, ਠੀਕ ਆ ਬਾਈ। ਇਹਦੀ ਉਮਰ ਕਿੰਨੀ ਕੁ ਹੋਊਗੀ?
ਇਹ ਪੰਜ ਸਾਲ ਦੀ ਹੋ ਗਈ।
ਪੰਜ ਸਾਲ ਦੀ। ਠੀਕ ਆ। ਇਹ ਤੋਂ ਫਿਰ ਇਹ ਇਹ ਤੋਂ ਪਹਿਲਾਂ ਵੀ ਬੱਚਾ ਕੋਈ ਲਿਆ ਇਸ ਘੋੜੀ ਤੋਂ?
ਇਹਨੇ ਦੋ ਬੱਚੇ ਦਿੱਤੇ ਜੀ ਪਹਿਲਾਂ।
ਪਹਿਲਾਂ ਇਹ ਨੂਰ ਪਾਰਸ ਇਹਦਾ ਤੀਜਾ ਬੱਚਾ ਇਸ ਘੋੜੀ।
ਇੱਕ, ਹਾਂ ਹਾਂ ਨਹੀਂ ਜੀ, ਨੂਰ ਪਾਰਸ ਦੂਜਾ ਗਾ, ਤੀਜਾ ਇਹਦੇ ਮਗਰ।
ਅੱਛਾ, ਤੀਜਾ ਜਿਹੜਾ ਹੁਣ ਪਦਮ ਵਾਲਾ ਬਸ਼ੇਰਾ ਇਹਦਾ।
ਹਾਂ, ਪਦਮ ਵਾਲਾ ਬਸੇਰਾ ਇਹਦੇ ਮਗਰ।
ਠੀਕ ਆ, ਠੀਕ ਆ ਬਾਈ। ਤੇ ਹਾਈਟ ਇਸ ਘੋੜੀ ਦੀ ਵੀ ਕਾਫੀ ਆ ਹਨਾ?
ਇਹਦੀ ਸਾਢੇ ਤਰੇਹਠ ਇੰਚ ਹਾਈਟ ਵਾਲੀ, ਫੱਟੀ ਵਾਲੀ।
ਠੀਕ ਆ ਬਾਈ, ਠੀਕ ਆ ਬਾਈ, ਠੀਕ ਆ। ਤੇ ਮਗਰ ਇਹਦੇ ਪਦਮ ਦਾ ਬਸ਼ੇਰਾ ਹੈਗਾ ਇਸ ਵਕਤ।
ਮਗਰ ਪਦਮ ਦਾ ਬਸੇਰਾ, ਦੁਬਾਰੇ ਪਦਮ ਤੋਂ ਹੀ ਫੇਰ ਭਰਾਈ ਵੀ ਹੈ ਜੀ।
ਠੀਕ ਆ ਬਾਈ।
ਹਾਂਜੀ।
ਤੇ ਕਿੰਨੇ ਚਿਰ ਦਾ ਹੋ ਗਿਆ ਬਸ਼ੇਰਾ ਬਾਈ ਇਹ ਪਦਮ ਵਾਲਾ?
ਇਹ ਦੋ ਮਹੀਨਿਆਂ ਦਾ ਹੋ ਗਿਆ ਜੀ।
ਦੋ ਮਹੀਨਿਆਂ ਦਾ।
ਹਾਂਜੀ।
ਠੀਕ ਆ ਬਾਈ। ਤੇ ਬਸ਼ੇਰਾ ਇਹ ਵੀ ਕੱਦ ਕਾਠ ਸੋਹਣਾ ਕਰੂ ਬਾਈ, ਬੇਲ ਬੂਲ ਚੰਗੀ ਆ ਨਾ।
ਹਾਂ, ਵਧੀਆ ਬਈ, ਹਾਈਟ ਵਧੀਆ।
ਹੂੰ। ਚਲੋ ਬਾਈ ਕੁਲਦੀਪ, ਹੁਣ ਆਪਾਂ ਗੱਲਬਾਤ ਕਰੀਏ ਬਸ਼ੇਰਿਆਂ ਬਾਰੇ। ਸੋ ਇੱਕ ਗੱਲ ਤਾਂ ਭਰਾਵਾਂ ਨਾਲ ਆਪਾਂ ਸਾਂਝੀ ਕਰੀਏ ਵੀ ਕੱਦ ਬਾਰੇ ਹਨਾ, ਵੀ ਜਿੰਨਾ ਆਪਾਂ ਵੀਡੀਓ ਦੇ ਵਿੱਚ ਗੱਲਬਾਤ ਜਿਹੜੀ ਕਰੀ ਆ, ਜਿਵੇਂ ਮੈਂ ਤੁਹਾਨੂੰ ਦੋਸਤੋ ਦੱਸਦਾ ਵੀ ਜਿਹੜੀ ਇੱਕ ਗੱਲ ਮੈਂ ਮੋਟੀ ਜੀ ਤੁਹਾਨੂੰ ਸਟਾਰਟਿੰਗ ਦੇ ਵਿੱਚ ਦੱਸਣੀ ਚਾਹਣਾ ਵੀ ਬਾਈ ਕੁਲਦੀਪ ਨੇ ਜਦੋਂ ਵੀਡੀਓ ਬਾਰੇ ਮੈਨੂੰ ਫੋਨ ਕੀਤਾ ਸੀਗਾ ਤਾਂ ਬਾਈ ਨੇ ਇੱਕ ਗੱਲ ਆਪਦੇ ਦਿਲ ਦੀ ਕਹੀ ਸੀ। ਬਾਈ ਕਹਿੰਦਾ ਵੀ ਮੇਰੇ ਮਨ ਦੇ ਵਿੱਚ ਆ ਵੀ ਦੋਨਾਂ ਬਸ਼ੇਰਿਆਂ ਦੀ ਜਿਹੜੀ ਹਾਈਟ ਆ ਬਾਈ ਮੈਂ ਮਿਣ ਕੇ ਪਾਉਣੀ ਆ। ਮੈਂ ਕਿਹਾ ਬਾਈ ਆਪਾਂ ਨੂੰ ਕੋਈ ਇਤਰਾਜ਼ ਨਹੀਂ, ਜਿਵੇਂ ਤੁਹਾਨੂੰ ਠੀਕ ਲੱਗੂਗਾ, ਕਿਉਂਕਿ ਬਾਈ ਦੀ ਇਹ ਸੋਚ ਸੀ ਵੀ ਆਪਾਂ ਕਿਸੇ ਨੂੰ ਗੁੰਮਰਾਹ ਨਹੀਂ ਕਰਨਾ ਕੱਦ ਦੇ ਵਿੱਚ, ਜਿੰਨਾ ਪ੍ਰੋਪਰ ਫੱਟੀ ਨਾਲ ਸਕੇਲ ਨਾਲ ਹਾਈਟ ਮਿਣੀ ਆ ਤੇ ਉਹ ਵੀਡੀਓ ਦੇ ਵਿੱਚ ਤੁਹਾਨੂੰ ਦਿਖਾ ਦਿਆਂਗੇ। ਦੋਨਾਂ ਵਛੇਰਿਆਂ ਦੀ ਗੱਲਬਾਤ ਆਪਾਂ ਬਾਈ ਨੂੰ ਹੁਣ ਪੁੱਛਦੇ ਆਂ। ਪਹਿਲਾਂ ਗੱਲਬਾਤ ਬਾਈ ਆਪਾਂ ਨੂਰ ਪਾਰਸ ਬਾਰੇ ਕਰ ਲਈਏ ਹਨਾ, ਤੇ ਇਹਦੇ ਬਾਰੇ ਦੱਸੋ ਬਾਈ, ਪਿਓ ਵਾਲੇ ਪਾਸਿਓਂ ਕਿਹੜਾ ਖਾਨਦਾਨ ਆ?
ਠੀਕ ਹੈ ਜੀ।
ਮਾਂ ਦੀ ਤਾਂ ਵੈਸੇ ਆਪਾਂ ਗੱਲ ਕਰ ਲਈ, ਪਰ ਫਿਰ ਵੀ ਭਰਾਵਾਂ ਨੂੰ ਦੱਸ ਦਿਓ ਤੁਸੀਂ।
ਮਾਂ ਤਾਂ ਜੀ ਇਹਦੀ ਦੀਪੇ ਗਿੱਲਾ ਵਾਲੇ ਦੀ ਹੈ, ਭਾਨੇ ਵਾਲੇ ਖਾਨਦਾਨ ਚੋਂ ਆ, ਤੇ ਪਿਓ ਇਹਦਾ ਪਾਰਸ ਆ ਇੰਦਰ ਤੁੰਗ ਵਾਲਾ, ਤੇ ਉਹ ਇਹਦਾ ਦਾਦਾ ਗਾ ਨੂਰਾ।
ਹੂੰ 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 ਨੂਰਾ ਬਾਕਰਪੁਰ ਵਾਲਾ ਨੂਰਾ ਆ ਗਿਆ ਬਾਈ।
ਹਾਂਜੀ, ਬਾਕਰਪੁਰ ਵਾਲਾ। ਹਾਂਜੀ।
ਠੀਕ ਆ। ਤੇ ਮਾਂ ਤਾਂ ਜਿਵੇਂ ਆਪਾਂ ਦੱਸ ਹੀ ਦਿੱਤਾ ਭਰਾਵਾਂ ਨੂੰ, ਇਹਦੀ ਨੌਕਰੀ ਜਿਹੜੀ ਭਾਨੇ ਵਾਲੀ ਲਾਈਨ ਚੋਂ ਬਾਈ ਦੀਪੇ ਦੇ ਕੋਲੇ ਘੋੜਾ ਜਿਹੜਾ ਪਿੰਡ ਗਿੱਲ।
ਹਾਂਜੀ ਹਾਂ। ਹਾਂਜੀ ਹਾਂ, ਪਿੰਡ ਗਿੱਲ ਲੁਧਿਆਣੇ ਦਾ।
ਠੀਕ ਆ ਬਾਈ, ਠੀਕ ਆ। ਤੇ ਉਮਰ ਦੇ ਵਿੱਚ ਬਾਈ ਦੋ ਦੰਦ ਹੋ ਗਿਆ, ਕਿੰਨੇ ਮਹੀਨਿਆਂ ਦੀ ਉਮਰ ਹੋ ਗਈ ਇਹਦੀ?
ਇਹ ਅਠਾਈ ਮਹੀਨਿਆਂ ਦਾ ਹੋ ਗਿਆ ਬਾਈ।
ਅਠਾਈ ਮਹੀਨਿਆਂ ਦਾ।
ਹਾਂ।
ਠੀਕ ਹੈ ਜੀ। ਤੇ ਕੱਦ ਆਪਾਂ ਇਹਦਾ ਕਿੰਨਾ ਮਿਣਿਆ ਸੀ?
ਇਹਦਾ ਸਾਢੇ ਪੈਂਹਠ ਤੋਂ ਸੂਤ ਭਰ ਨਿਮਦਾ ਬਾਈ ਇਹਦੇ।
ਮਾੜਾ ਮੋਟਾ ਨਿਮਦਾ ਸਾਢੇ ਪੈਂਹਠ ਤੋਂ, ਪਰ ਉਹ ਵੀ ਸਕੇਲ ਵਾਲਾ ਮਿਲਿਆ ਹਨਾ ਆਪਾਂ।
ਹਾਂ, ਸਾਢੇ ਪੈਂਹਠ। ਹਾਂਜੀ ਹਾਂ, ਉਹ ਤਾਂ ਸਾਰਿਆਂ ਨੂੰ ਵੀਡੀਓ 'ਚ ਪਤਾ ਹੀ ਲੱਗ ਜੂਗਾ ਵੀ ਜਦੋਂ ਆਪਾਂ ਫੱਟੀ ਲਾਈ ਵੀ ਹੈਗੀ, ਕੋਈ ਓਹਲੇ ਹੀ ਨਹੀਂ ਰਿਹਾ ਉਹ ਤਾਂ।
ਠੀਕ ਆ ਬਾਈ। ਹਾਂਜੀ ਹਾਂਜੀ ਬਾਈ। ਹਾਂ ਕੁਲਦੀਪ ਬਾਈ, ਬਾਈ ਇਹ ਤੁਹਾਡਾ ਵਿਚਾਰ ਕਿਵੇਂ ਬਣਿਆ ਸੀਗਾ ਵੀ ਆਪਾਂ, ਜਾਂ ਤੁਹਾਡੇ ਮਨ ਦੇ ਵਿੱਚ ਕੀ ਸੀਗਾ, ਜਿਵੇਂ ਭਰਾਵਾਂ ਨੂੰ ਦੱਸ ਕੇ ਹਟਿਆ ਵੀ ਕਦ ਆਪਾਂ ਮਿਣ ਕੇ ਪਾਉਣਾ?
ਬਈ ਅੱਜ ਕੱਲ੍ਹ ਝੂਠ ਵਾਲਾ ਚੱਲਦਾ ਹਾਈਟ ਪਿੱਛੇ, ਉਹੀ ਆਪਾਂ ਓਹਲਾ ਨਹੀਂ ਰੱਖਣਾ ਸੀ ਆਪਾਂ।
ਹੂੰ ਹੂੰ
ਕੋਈ ਅਗਲਾ ਦੂਰੋਂ ਨੇੜਿਓਂ ਆਉਂਦਾ ਭਾਈ ਆਪਣਾ, ਅਗਲਾ ਨਿਕਲਦਾ ਕੁਛ ਹੋਰ ਆ।
ਹਾਂ ਹੂੰ
ਹੁਣ ਬਾਹਠ ਤਰੇਹਠ ਨੂੰ ਸਤਾਹਠ ਅਠਾਹਠ ਕਹੀ ਜਾਂਦੇ ਆ, ਮੁੜ ਕੇ ਉਹ ਘੱਟ ਰਹਿ ਜਾਂਦਾ।
ਹੂੰ ਹੂੰ
ਫਿਰ ਨਾਲੇ ਤਾਂ ਅਗਲਾ ਮੁੜਦਾ ਗਾ, ਨਾਲੇ ਮੂੰਹ ਜਿਹਾ ਹੋਰ ਕਰਕੇ ਮੁੜਦਾ ਅਗਲਾ, ਕਹਿੰਦਾ ਯਾਰ ਨਾਲੇ ਏਡੀ ਦੂਰ ਆਏ ਆ, ਨਾਲੇ ਆਪਣੇ ਕੁਛ ਪੱਲੇ ਪਿਆ ਨਹੀਂ।
ਹੂੰ ਹਾਂ, ਆ ਕਹਿਣ ਨੂੰ ਚਾਹੇ ਅਗਲਾ ਆਪਣੇ ਮੂੰਹ ਤੇ ਨਾ ਕਹੇ, ਬਾਅਦ ਚੋਂ ਘਰੇ ਜਾ ਕੇ ਤਾਂ ਬੰਦੇ ਨੇ ਹਨਾ ਮੰਦਾ ਚੱਕਾ ਬੋਲਣਾ ਹੀ ਆ।
ਬਾਅਦ ਚ ਤਾਂ ਅਗਲਾ ਕਹਿੰਦਾ ਹੀ ਹੈ, ਕਹਿੰਦਾ ਯਾਰ ਅਗਲਾ ਕਹਿੰਦਾ ਸਾਨੂੰ ਐਡੀ ਦੂਰੋਂ ਸੱਦਿਆ, ਨਾਲੇ ਕੁਛ ਨਿਬੜਿਆ ਨਹੀਂ ਆਪਾਂ ਨੂੰ ਜਾਨਵਰ।
ਹਾਂ ਹੂੰ ਨਿਬੜਿਆ ਨਹੀਂ ਬਾਈ। ਤੇ ਬਾਕੀ ਜਿਵੇਂ ਆਪਾਂ ਸਾਢੇ ਪੈਂਹਠ ਤੋਂ ਮਾੜੀ ਮੋਟੀ ਹਾਈਟ ਦੀ ਦਬਦੀ ਆ ਹਵਾ ਸਮਾਨ ਤੇ, ਪਰ ਸਕੇਲ ਵਾਲੀ ਆ। ਇਹਨੂੰ ਚਾਹੇ ਦੇਖਣ ਨੂੰ ਭਰਾ ਹੁਣ ਸਤਾਹਠ ਇੰਚ ਕਹਿ ਲੈਣ ਫੀਤੇ ਵਾਲਾ, ਜਿੰਨਾ ਮਰਜ਼ੀ ਮੰਨ ਲੈਣਾ ਆਪਦੇ ਮਨੋਂ ਜਿੰਨਾ ਉਹਨਾਂ ਨੂੰ ਠੀਕ ਲੱਗਦਾ, ਪਰ ਆਪਾਂ ਇੱਕ ਵਾਰ ਤਸੱਲੀ ਕਰਾ ਦੀ ਸਕੇਲ ਨਾਲ।
ਹਾਂ ਬਈ, ਉਹ ਤਾਂ ਹਾਂ ਆਪਾਂ ਤਸੱਲੀ ਕਰਾ ਕੇ ਬਈ ਵੀਡੀਓ ਬਣਾਈ ਆ ਵੀ ਆਪਾਂ ਪੂਰੀ ਆਪਦੇ ਮਨ ਨੂੰ ਤਸੱਲੀ ਸੀ ਵੀ ਯਾਰ ਆਪਣਾ ਜਾਨਵਰ ਹੈਗਾ ਇੰਨੇ ਵਾਲਾ।
ਹੂੰ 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 ਬਾਕੀ ਆਏ ਆ ਇਹਦੇ ਚ ਕੋਈ ਭਰਾ ਆ ਕੇ ਸ਼ੱਕ ਕੱਢਣੀ ਚਾਹੁੰਦਾ ਤਾਂ ਜੋ ਜਦੋਂ ਮਰਜ਼ੀ ਚਾਹੇ ਸਕੇਲ ਲੈ ਕੇ ਆ ਜੇ, ਆਪਾਂ ਨੂੰ ਕੋਈ ਇਤਰਾਜ਼ ਨਹੀਂ ਹਨਾ, ਕਿਉਂਕਿ ਜਦੋਂ ਆਪਾਂ ਮਿਣ ਕੇ ਹੀ ਹਾਈਟ ਵੀਡੀਓ ਦੇ ਵਿੱਚ ਪਾਤੀ ਤਾਂ ਕਿਸੇ ਦੇ ਮਿਣਨ 'ਚ ਵੀ ਆਪਾਂ ਨੂੰ ਕੀ ਇਤਰਾਜ਼ ਹੋਣਾ ਨਾ, ਜਦੋਂ ਮਰਜ਼ੀ ਆ ਕੇ।
ਉਹ ਜਦੋਂ ਮਰਜ਼ੀ, ਜਦੋਂ ਮਰਜ਼ੀ, ਜਦੋਂ ਨਹੀਂ ਕੋਈ ਇਤਰਾਜ਼ ਨਹੀਂ ਆਪਾਂ ਨੂੰ। ਹਾਂਜੀ ਹਾਂ।
ਦੋਸਤੋ ਤੁਸੀਂ ਤਸੱਲੀ ਵੀ ਕਰ ਸਕਦੇ ਹੋ ਹਾਈਟ ਦੀ। ਵੈਸੇ ਬਾਈ ਦੇ ਕੋਈ ਜਾਨਵਰ ਇਹ ਸੇਲ ਸੂਲ ਵਾਲਾ ਤਾਂ ਇਹਨਾਂ 'ਚ ਹੈ ਨਹੀਂ, ਪਰ ਹਾਈਟ ਮਿਣ ਕੇ ਪਾਉਣ ਦਾ ਵੀਡੀਓ ਦੇ ਵਿੱਚ ਮਕਸਦ ਬਾਈ ਦਾ ਇੰਨਾ ਹੀ ਸੀਗਾ ਵੀ ਇੰਨੇ ਨਾਲ ਕੋਈ ਬੰਦਾ ਗੁੰਮਰਾਹ ਨਾ ਹੋਵੇ, ਕਿਉਂਕਿ ਕਿਸੇ ਨੇ ਸਟੱਡ ਸਰਵਿਸ ਲੈਣੀ ਆ ਤਾਂ ਉਹਨੂੰ ਪ੍ਰੋਪਰ ਪਤਾ ਹੋਣਾ ਚਾਹੀਦਾ ਵੀ ਜਿਹੜੇ ਘੋੜੇ ਤੋਂ ਮੈਂ ਘੋੜੀ ਮੇਟ ਕਰਾਈ ਆ ਉਹਦੀ ਪੂਰੀ ਹਾਈਟ ਕਿੰਨੀ ਆ। ਸੋ ਇਹ ਬੜੀ ਵਧੀਆ ਗੱਲ ਬਾਈ ਕੁਲਦੀਪ ਦੀ ਆਪਾਂ ਨੂੰ ਲੱਗੀ। ਤੇ ਕੁਲਦੀਪ ਬਾਈ ਫਿਰ ਇਹ ਹੁਣ ਸਟੱਡ ਸਰਵਿਸ ਵਾਸਤੇ ਓਪਨ ਕਰਤਾ।
ਹਾਂ, ਸਟੱਡ ਸਰਵਿਸ ਵਾਸਤੇ ਓਪਨ ਆ ਬਾਈ।
ਹੂੰ
ਇਹਨੇ ਹਜੇ ਇੱਕ ਘੋੜੀ ਭਰਾਈ ਹੈ ਆਪਾਂ, ਤੇ ਦੂਜੇ ਦੀਆਂ ਛੇ ਘੋੜੀਆਂ ਭਰਾਤੀਆਂ, ਉਹ ਚ ਤਿੰਨ ਗੱਭਣਾਂ ਨੇ, ਤਿੰਨ ਹਜੇ ਵੇਟਿੰਗ 'ਚ ਨੇ।
ਹੂੰ ਹੂੰ ਠੀਕ ਹੈ, ਠੀਕ ਹੈ ਬਾਈ।
ਹਾਂਜੀ।
ਤੇ ਬਾਕੀ ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਨੂੰ ਇਹਦੇ ਰਿਜ਼ਲਟ ਮਿਲ ਜਾਣਗੇ ਹਨਾ।
ਹਾਂਜੀ ਹਾਂ।
ਤੇ ਬਾਕੀ ਬਾਈ ਸਭ ਤੋਂ ਵੱਡੀ ਗੱਲ ਆ ਜਿਹੜੀ, ਜਿਵੇਂ ਇਹਦੀ ਮਾਂ ਵੀ ਦੇਖ ਲਓ ਨੈਚੁਰਲ ਸਪੌਟਲੈਸ ਘੋੜੀ ਆ ਹਨਾ, ਤੇ ਹਾਈਟ ਵੀ ਬੜੀ ਆ ਉਹਦੀ, ਤੇ ਆਪ ਵੀ ਇਹ ਜਮਾਂ ਬਿਲਕੁਲ ਬੇਦਾਗ ਆ ਹਨਾ।
ਹਾਂ ਬਾਈ। ਹਾਂ, ਬੇਦਾਗ ਬਾਈ ਜਮਾਂ।
ਤੇ ਭੌਰੀਆਂ ਭੌਰੀਆਂ ਦਾ ਕਿਵੇਂ ਕੁਲਦੀਪ ਬਾਈ?
ਪੌਰੀਆਂ ਦੇ ਸਾਫ ਆ ਬਾਈ ਸਾਰੇ।
ਬਿਲਕੁਲ ਸਾਫ ਆ, ਕਲੀਅਰ ਆ।
ਹਾਂ,
ਤੇ ਬਾਕੀ ਸਪੋਰਟ ਸਪੂਟ ਤਾਂ ਮੇਰਾ ਖਿਆਲ ਆ ਦੋਨੇ ਬਸ਼ੇਰਿਆਂ ਦੀ ਹੈਗੀ ਹਨਾ।
ਦੋਨਾਂ ਦੇ ਕਲੀਅਰ ਨੇ ਬਾਈ, ਹੈ ਹੀ ਨਹੀਂ ਕੋਈ ਸਪੋਰਟ ਹਜੇ ਤਾਈਂ ਤਾਂ।
ਹੂੰ ਤੇ ਇੱਕ ਚੀਜ਼ ਹੋਰ ਦੇਖੀ ਸੀ ਵੀ ਜਿਵੇਂ ਬਸ਼ੇਰਾ ਚਲੋ ਕੱਦ ਕਾਠ ਤਾਂ ਹੈਗਾ ਹੀ ਆ, ਸੱਪਣ ਵੀ ਆ, ਬਾਡੀ ਬੂਡੀ ਵੀ ਖੁੱਲੀ ਬਣਾਈ ਖੜਾ ਹਨਾ।
ਬਾਈ। ਪਾਰਸ ਦੇ ਸਾਰੇ ਬੱਚਿਆਂ ਚੋਂ ਸਭ ਤੋਂ ਭਾਰਾ ਇਹ ਹੈ।
ਹੂੰ ਠੀਕ ਆ, ਠੀਕ ਆ ਬਾਈ।
ਹਾਂ, ਹੱਡਾਂ ਪੈਰਾਂ ਦਾ ਸਭ ਤੋਂ ਮਜ਼ਬੂਤ ਵਛੇਰਾ ਇਹ ਹੈ, ਜਿੰਨੇ ਵੀ ਪਾਰਸ ਦੇ ਆਏ ਨੇ।
ਹਾਂ ਹਾਂ ਠੀਕ ਆ ਬਾਈ।
ਹੂੰ।
ਤੇ ਜਿਹੜਾ ਦੂਜਾ ਬਸ਼ੇਰਾ ਕੁਲਦੀਪ ਬਾਈ ਜਿਹਦਾ ਨਾਂ ਤੁਸੀਂ ਰੱਖਿਆਗਾ ਆਪਣਾ ਮੇਰਾ ਖਿਆਲ ਆ Zora, ਦੂਜੇ ਵਛੇਰੇ ਦਾ ਨਾਂ Zora ਰੱਖਿਆ ਤੁਸੀਂ।
ਹਾਂ, Zora ਬਈ। ਹਾਂ, Zora, Zora ਬਈ।
ਤੇ ਉਹ ਵਛੇਰਾ ਵੱਡਾ ਬਾਈ ਉਮਰ 'ਚ ਇਹਦੇ ਨਾਲੋਂ ਜਾਂ ਇਹ ਵੱਡਾ, ਕੁਛ ਦਿਨਾਂ ਦਾ ਜਿਵੇਂ ਫਰਕ?
ਨਹੀਂ, Zora ਇਹ ਇੱਕ ਮਹੀਨਾ ਵੱਡਾ ਬਈ।
ਇੱਕ ਮਹੀਨਾ ਵੱਡਾ।
ਹਾਂ, ਇੱਕ ਮਹੀਨਾ ਵੱਡਾ।
ਠੀਕ ਆ ਬਾਈ। ਤੇ ਉਹਦੀ ਮਾਂ ਤੁਹਾਡੀ ਪੁਰਾਣੀ ਘੋੜੀ ਆ ਗਈ।
ਉਹ ਉਹ ਆ ਗਈ ਸਾਲੀ ਵਾਲੀ, ਉਹਦੀ ਮਾਂ ਗਈ, ਤੇ ਆਪ ਇਹ ਹੈਗਾ ਪਾਰਸ ਦਾ ਇੰਦਰ ਦਾ।
ਹਾਂ, ਪਾਰਸ ਦਈ ਆ। ਪਿਓ ਵਾਲੇ ਪਾਸਿਓਂ ਦੋਨੇ ਇਹ ਭਰਾ ਹੋ ਗਏ ਤੇ ਮਾਂ ਵਾਲੇ ਪਾਸਿਓਂ ਕੀ ਹੋ ਗਏ ਇਹ?
ਹਾਂਜੀ। ਹਾਂ, ਭਰਾ ਹੋ ਗਏ, ਅਹ ਮਾਮਾ ਭਾਣਜਾ ਹੋ ਗਏ।
ਮਾਮਾ ਭਾਣਜਾ ਹੋ ਗਏ, ਕਿਉਂਕਿ ਉਹਦੀ ਜਿਹੜੀ ਮਾਂ ਗਈ ਤੇ ਉਹਦੀ ਭੈਣ ਆ ਹਨਾ, ਮਾਮਾ ਭਾਣਜਾ ਹੋ ਗਏ, ਇੱਕ ਵਛੇਰੇ ਦੀ ਮਾਂ ਦੂਜੇ ਦੀ ਭੈਣ ਆ।
ਹਾਂਜੀ। ਹਾਂਜੀ। ਹਾਂ ਹਾਂ। ਹਾਂਜੀ ਹਾਂ।
ਠੀਕ ਆ ਬਾਈ। ਤੇ ਇਹਦੀ ਲਾਈਨ ਵੀ ਬੜੀ ਸਟਰੋਂਗ ਆ ਗਈ ਮਾਂ ਵਾਲੇ ਪਾਸਿਓਂ, ਤੇ ਇਧਰੋਂ ਨੂਰੇ ਵਾਲੀ ਲਾਈਨ ਆ ਗਈ ਪਿੱਛੇ ਤੋਂ।
ਹਾਂ, ਦੋਨੇ ਲਾਈਨਾਂ ਪੁਰਾਣੀਆਂ ਨੇ ਜੀ, ਤੇ ਮਜ਼ਬੂਤੀ ਤਾਂ ਆਉਣੀ ਹੋਣੀ ਸੀ।
ਹੂੰ, ਠੀਕ ਆ ਬਾਈ।
ਹੂੰ।
ਤੇ ਇਹ ਵਛੇਰਾ ਵੀ ਬੜਾ ਚੰਗਾ ਤਿਆਰ ਹੋਇਆ ਕੁਲਦੀਪ ਬਾਈ ਹਨਾ, ਜਿਵੇਂ ਤੁਸੀਂ ਦੱਸਿਆ ਵੀ ਇਹ ਮਹੀਨਾ ਵੱਡਾ ਉਹਦੇ ਨਾਲੋਂ ਦੂਜੇ।
ਹਾਂ, ਇਹ ਮਹੀਨਾ ਵੱਡਾ ਬਈ।
ਇਹਦੀ ਹਾਈਟ ਵੀ ਦੱਸ ਦਿਓ ਭਰਾਵਾਂ ਨੂੰ, ਆਪਾਂ ਵੈਸੇ ਤਾਂ scale ਨਾਲ ਦਿਖਾ ਦਿੱਤੀ।
ਇਹਦੀ ਇਹਦੀ ਪ੍ਰੋਪਰ ਪੈਂਹਠ ਸਾਢੇ ਪੈਂਹਠ ਬਈ, ਪੂਰੀ ਫੱਟੀ ਵਾਲੀ ਸਾਢੇ ਪੈਂਹਠ ਉਤਰਿਆ ਇਹ।
ਠੀਕ ਆ।
ਹਾਂ,
ਹੂੰ, ਆ ਦੂਜਾ ਵਛੇਰਾ ਇਹਦੇ ਨਾਲੋਂ ਹਵਾ ਸਮਾਨ ਦਬਦਾ ਗਾ।
ਉਹ ਦਬਦਾ ਗਾ ਤੇ ਇਹ ਸਾਢੇ ਪੈਂਹਠ ਉਤਰਿਆ ਪੂਰਾ।
ਹਾਂ, ਇਹ ਇਹ ਸਾਢੇ ਪੈਂਹਠ ਪੂਰਾ ਉਤਰਿਆ ਸੀ ਜਦੋਂ ਆਪਾਂ scale ਲਾਈ ਸੀ ਹਨਾ।
ਹਾਂ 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 ਬਈ।
ਠੀਕ ਆ ਬਾਈ। ਤੇ ਕੁਲਦੀਪ ਵੀਰੇ, ਜਿਵੇਂ ਦੋਨੇ ਵਛੇਰੇ ਹਜੇ ਦੋ ਦੰਦ ਹੋਏ ਆ, ਉਨੱਤੀ ਉਨੱਤੀ ਤੀਹ ਤੀਹ ਮਹੀਨੇ ਉਮਰ ਆ ਇਹਨਾਂ ਦੀ, ਇਹਨਾਂ ਦੀ ਹਾਈਟ ਦੇ ਪਿੱਛੇ ਤੁਸੀਂ ਕੀ ਸਮਝਦੇ ਹੋ?
ਹਾਂਜੀ।
ਚਲੋ ਬਲੱਡ ਲਾਈਨ ਤਾਂ ਮਾਂ ਵਾਲੇ ਪਾਸਿਓਂ ਵੀ ਚੰਗੀ ਆ, ਇਹਦੇ ਪਿੱਛੇ ਰਾਜ ਕੀ ਆ ਵੀ ਦੋਨੇ ਵਛੇਰੇ ਦੇਖੋ ਇੱਕੋ ਜਿਹੀ ਹਾਈਟ ਕਰ ਗਏ, ਹਵਾ ਸਮਾਨ ਹੀ ਫਰਕ ਆ ਇਹਨਾਂ ਦਾ, ਤੁਹਾਨੂੰ ਕੀ ਇਹਦੇ ਪਿੱਛੇ ਤੁਸੀਂ ਨੋਟਿਸ ਕੀਤਾ?
ਇਹਨਾਂ ਦੀ ਮਾਂ ਵਾਲੀ ਚੰਗੀ ਹੈ ਬਈ, ਜਿਹੜੀ ਛੋਟੇ ਦੀ ਨਾਨੀ ਆ ਗਈ, ਵੱਡੇ ਦੀ ਮਾਂ ਆ ਗਈ, ਉਹ ਬਾਹਲੀ ਚੰਗੀ ਲੈਣ ਦੀ ਹੈਗੀ।
ਠੀਕ ਆ। ਹਾਂ ਹਾਂ
ਉਹ ਡਾਇਰੈਕਟ ਸਾਲੀ ਵਾਲੇ ਦੀ ਹੈ, ਤੇ ਉਹ ਬੱਚੇ ਸਾਰੇ ਪੈਂਹਠ ਛਿਆਹਠ ਪੈਂਹਠ ਛਿਆਹਠ ਦਿੰਦੇ ਆ, ਜਿੱਡਾ ਮਰਜ਼ੀ ਘੋੜਾ ਪਵਾ ਦਈਏ।
ਹਾਂ। ਪਹਿਲਾਂ ਵੀ ਜਿੰਨੇ ਬੱਚੇ ਜਿਹੜੇ ਤੁਸੀਂ ਸੇਲ ਸੂਲ ਕੀਤੇ ਆ, ਉਹ ਵੀ ਸਾਰੇ ਤਕਰੀਬਨ ਹਾਈਟ ਚੰਗੀ ਕਰ ਗਏ।
ਹਾਂਜੀ ਹਾਂ। ਆਪਣੇ ਕੋਲ ਇਹਦੇ ਤਿੰਨ ਬੱਚੇ ਖੜੇ ਆ ਜੀ ਇਸ ਵਕਤ ਘਰੇ, ਤਿੰਨੇ ਪੈਂਹਠ ਪੈਂਹਠ ਨੇ ਤਿੰਨੇ।
ਹੂੰ, ਠੀਕ ਆ ਬਾਈ, ਠੀਕ ਆ।
ਹਾਂ,
ਤੇ ਬਾਕੀ ਹੋਰ ਜਿਵੇਂ ਦੋਨਾਂ ਦੀ ਤੁਸੀਂ ਸਟੱਡ ਸਰਵਿਸ ਹੁਣ ਓਪਨ ਤਾਂ ਕਰਤੀ, ਤੇ ਇਹ ਤੋਂ ਹੁਣ ਆਪਣੇ ਤੋਂ ਜੋਰੇ ਤੋਂ ਕਿੰਨੀਆਂ ਮਿਲਾਤੀਆਂ ਘੋੜੀਆਂ?
ਇਹ ਤੋਂ ਛੇ ਘੋੜੀਆਂ ਮਰਾਤੀਆਂ।
ਠੀਕ ਆ ਬਾਈ।
ਹਾਂਜੀ।
ਇਹਨੂੰ ਵੀ ਦੋਨਾਂ ਨੂੰ ਇਕੱਠਿਆਂ ਹੀ ਛੱਡਣ ਲੱਗੇ ਹੋ ਤੁਸੀਂ ਹੁਣ?
ਹਾਂਜੀ ਹਾਂ।
ਠੀਕ ਆ। ਤੇ ਬਾਕੀ
ਤੇ ਉਹ ਛੇ ਘੋੜੀਆਂ ਚੋਂ ਤਿੰਨ ਘੋੜੀਆਂ ਗੱਭਣਾਂ ਨੇ ਉਹਦੀਆਂ, ਤਿੰਨ ਹਜੇ ਚੈੱਕ ਪਾਸ ਨਹੀਂ ਹੋਈਆਂ ਜੀ।
ਹਾਂ, ਠੀਕ ਆ ਬਾਈ, ਠੀਕ ਹੈ, ਠੀਕ ਆ ਬਾਈ।
ਹਾਂ, ਉਹਨਾਂ ਨੂੰ ਦੇਣੀ ਹੋਏ ਨੇ ਹਜੇ।
ਤੇ ਬਾਕੀ ਬਾਈ ਇਹਨਾਂ ਨੂੰ ਫਿਰ ਸ਼ੋਅ ਸ਼ੂ ਚ ਵੀ ਲਗਾਏ ਹੋ ਕਦੇ ਤੁਸੀਂ ਜਾਂ?
ਨਹੀਂ, ਸੋਚ ਹਜੇ ਬਾਈ ਘਰੋਂ ਹੀ ਨਹੀਂ ਬਾਹਰ ਕੱਢੇ ਇਹ।
ਠੀਕ ਆ।
ਇਹ ਇੱਕ ਸੋਚ ਪਾਇਆ ਸੀ ਆਪਾਂ ਜਗਰਾਮੀ, ਉੱਥੇ ਅੱਠਵੇਂ ਨੰਬਰ ਤੇ ਆਇਆ ਸੀ ਛੋਟਾ ਬਸੇਰਾ।
ਹੂੰ, ਠੀਕ ਆ ਬਾਈ, ਠੀਕ ਆ ਜੀ।
ਹਾਂਜੀ।
ਤੇ ਉਦੋਂ ਕੋਈ ਮੈਨੂੰ ਲੱਗਦਾ ਤੁਸੀਂ ਵੈਸੇ ਹੀ ਪਹਿਲੀ ਵਾਰ ਗਏ ਹੋ ਦੇਖਣ ਨੂੰ ਲੈ ਗਏ ਨਾ?
ਹਾਂ, ਪਹਿਲੀ ਵਾਰ ਲੈ ਕੇ ਗਏ ਸੀ, ਘਰੋਂ ਹੀ ਪਹਿਲੀ ਵਾਰ ਕੱਢਿਆ ਸੀ ਉਹ, ਪਹਿਲੀ ਵਾਰ ਗੱਡੀ ਤੇ ਚੜਾਇਆ ਸੀ ਆਪਾਂ, ਪਹਿਲੀ ਵਾਰ ਹੀ ਸੋਚ ਲੈ ਕੇ ਗਏ ਸੀ ਉਦੋਂ।
ਹਾਂ, ਠੀਕ ਹੈ ਬਾਈ। ਕੁਲਦੀਪ ਕੁਲਦੀਪ ਬਾਈ, ਇੱਕ ਗੱਲ ਮੈਂ ਤੁਹਾਨੂੰ ਹੋਰ ਪੁੱਛਦਾ ਵੀ ਜਿਵੇਂ ਚਲੋ ਦੋਨੇ ਵਛੇਰੇ ਤੁਸੀਂ ਪਾਲੇ ਆ, ਸਾਂਭੇ ਆ ਹਨਾ, ਆਪਸ ਵਿੱਚ ਥੋੜਾ ਫਰਕ ਆ, ਫਿਰ ਮਨ ਦੇ ਵਿੱਚ ਕੀ ਖਿਆਲ ਸੀ ਤੁਹਾਡੇ ਵੀ ਆਪਾਂ ਦੋਨੇ ਵਛੇਰੇ ਪਾਲ ਕੇ ਘੋੜੇ ਬਣਾਉਣੇ ਆ, ਜਾਂ ਕੁਦਰਤੀ ਸਬੱਬ ਬਣ ਗਿਆ ਦੋਨਾਂ ਨੂੰ ਰੱਖਣ ਦਾ? ਕਈ ਵਾਰ ਕੀ ਹੁੰਦਾ, ਆਪਣਾ ਪਹਿਲਾਂ ਮੰਨਿਆ ਹੁੰਦਾ ਵੀ ਆਪਾਂ ਇੱਕ ਵਛੇਰਾ ਕੋਈ ਵੇਚ ਦਿਆਂਗੇ ਜਾਂ ਕਿਵੇਂ?
ਆਪਾਂ ਨੂੰ ਬਈ ਸਾਰੇ ਜਾਨਵਰਾਂ ਨਾਲ ਹੀ ਪਿਆਰ ਆ।
ਠੀਕ ਆ।
ਜਿਹੜਾ ਆਪਣੇ ਦਿਲ ਨੂੰ ਲੱਗ ਗਿਆ ਵੀ ਆਹ ਆਪਾਂ ਜਾਨਵਰ ਵੇਚਣੇ ਹੀ ਨਹੀਂ, ਆਪਾਂ ਉਹ ਜਾਨਵਰ ਦਿੰਦੇ ਹੀ ਨਹੀਂ ਗੇ, ਆਪਾਂ ਉਹ ਘਰੇ ਹੀ ਰੱਖਦੇ ਆ।
ਹੂੰ ਹੂੰ ਠੀਕ ਆ।
ਹਾਂਜੀ।
ਠੀਕ ਆ ਬਾਈ। ਤੇ ਮਨ ਦੇ ਵਿੱਚ ਫਿਰ ਤੁਸੀਂ ਧਾਰ ਲਿਆ ਸੀਗਾ ਵੀ ਬੱਚੇ ਦੋਨੇ ਪਾਲ ਕੇ ਘੋੜੇ ਬਣਾਉਣੇ ਆ?
ਹਾਂ, ਦੋਨੇ ਪਾਲਾਂਗੇ, ਦੋਨੇ ਪਾਲਾਂਗੇ ਬਈ।
ਠੀਕ ਆ।
ਹਾਂਜੀ।
ਤੇ ਦੋਨਾਂ ਦੀ ਫੀਸ ਕੁਲਦੀਪ ਬਾਈ ਹੁਣ ਕਿੰਨੀ ਕਿੰਨੀ ਰੱਖਦੀ ਫਿਰ?
ਦੋਨਾਂ ਦੀ ਫੀਸ ਬਈ ਊਂ ਤਾਂ ਪੰਦਰਾਂ ਹਜ਼ਾਰ ਆ,
ਹੂੰ
ਆਪਾਂ ਕਿਸੇ ਦਾ ਹੱਥ ਮੋੜਦੇ ਨਹੀਂ।
ਠੀਕ ਆ।
ਹਾਂ,
ਆ ਬਾਕੀ ਮੌਕੇ ਤੇ ਜੇ ਕੋਈ ਭਰਾ ਕਹੇ ਵੀ ਅਸੀਂ ਘੱਟ ਦੇਣੀ ਆ ਤਾਂ ਉਹਦੇ ਚ ਐਡਜਸਟਮੈਂਟ ਮਾੜੀ ਮੋਟੀ ਹੋ ਜਾਂਦੀ ਆ, ਕੋਈ ਐਡੀ ਪ੍ਰੋਬਲਮ ਨਹੀਂ।
ਉਹ ਜਿਵੇਂ ਮਰਜ਼ੀ। ਹਾਂ, ਹਾਂਜੀ ਹਾਂ।
ਠੀਕ ਆ ਬਾਈ। ਤੇ ਬਾਕੀ ਇੱਕ ਤਾਂ ਕੁਲਦੀਪ ਬਾਈ ਤੁਹਾਡਾ ਕੰਟੈਕਟ ਨੰਬਰ ਦੇ ਦਿਓ ਜਿਹੜੇ ਤੇ ਤੁਸੀਂ ਗੱਲਬਾਤ ਕਰਨੀ ਆ, ਤੇ ਫਾਰਮ ਦਾ ਨਾਮ ਵੀ ਅੱਜ ਤੋਂ ਦੱਸ ਦਿਓ ਵੀ ਭਰਾਵਾਂ ਨੂੰ ਕੀ ਰੱਖਿਆ ਹੋਇਆ।
ਆਪਣਾ ਫਾਰਮ ਦਾ ਨਾਂ ਜੀ Harshveer stud farm.
ਠੀਕ ਆ ਬਾਈ। ਇਹ ਮੇਰਾ ਖਿਆਲ ਆ ਤੁਹਾਡੇ ਬੇਟੇ ਦੇ ਨਾਂ ਤੇ ਹੀ ਰੱਖਿਆ।
ਹਾਂਜੀ। ਹਾਂਜੀ, ਬੇਟੇ ਦਾ ਨਾਂ ਜੀ ਮੇਰੇ ਦਾ।
ਠੀਕ ਆ ਬਾਈ।
ਹਾਂਜੀ।
ਤੇ ਕੰਟੈਕਟ ਨੰਬਰ ਦੇ ਦਿਓ, ਅੰਕਲ ਜੀ ਵਾਲਾ ਨੰਬਰ ਵੀ ਦੇ ਦਿਓ ਤੇ ਤੁਹਾਡੇ ਵਾਲਾ ਵੀ।
ਤੇ ਮੇਰਾ ਕਨੈਕਟ ਨੰਬਰ ਆ ਜੀ ਇਕਿਆਸੀ ਚਾਰ ਤਰੇਹਠ ਛਿਆਹਠ ਅੱਠ ਸੌ ਪੱਚੀ, ਤੇ ਡੈਡੀ ਜੀ ਦਾ ਨੰਬਰ ਆ ਚੁਰਾਨਵੇਂ ਛੇ ਤਰਤਾਲੀ ਬਾਈ ਅੱਠ ਸੌ ਛਿਆਹਠ।
ਹੂੰ ਠੀਕ ਆ। ਹਾਂ, ਠੀਕ ਆ ਬਾਈ।
ਹਾਂਜੀ।
ਠੀਕ ਆ ਜੀ। ਤੇ ਇਹ ਦੋਨਾਂ ਨੰਬਰਾਂ ਤੇ ਜੇ ਕਿਸੇ ਭਰਾ ਨੇ ਘੋੜੀ ਮੇਟ ਕਰਾਉਣੀ ਆ ਜਾਂ ਕੋਈ ਗੱਲਬਾਤ ਪੁੱਛਣੀ ਆ ਤੇ ਗੱਲ ਕਰ ਸਕ।
ਹਾਂਜੀ ਹਾਂ, ਚੌਵੀ ਘੰਟੇ ਜਦੋਂ ਮਰਜ਼ੀ ਲਾ ਸਕਦੇ।
ਠੀਕ ਆ ਬਾਈ।
ਹਾਂ।
ਤੇ ਇੱਕ ਘੋੜੀ ਆਪਾਂ ਬਾਈ ਵੀਡੀਓ ਦੇ ਵਿੱਚ ਨੁਕਰੀ ਸੇਲ ਵਾਲੀ ਵੀ ਦਿਖਾਉਣੀ ਆ ਜਿਹੜੀ ਭਰਾਵਾਂ ਨੂੰ ਜਿਹਦੀ ਵੀਡੀਓ ਕੀਤੀ ਆਪਾਂ, ਉਹਦੇ ਬਾਰੇ ਵੀ ਦੱਸ ਦਿਓ।
ਹਾਂਜੀ। ਹਾਂਜੀ ਹਾਂ, ਉਹ ਸੇਲ ਵਾਸਤੇ ਹੈ ਜੀ ਉਹ।
ਠੀਕ ਆ।
ਉਹਦੀ ਬਲੱਡ ਅਨਨੋਨ ਆ ਤੇ ਉਹ ਹੀਟ ਚ ਆਈ ਵੀ ਆ, ਉਹਨੂੰ ਕੱਲ੍ਹ ਨੂੰ ਘੋੜਾ ਦੇਣਾਗਾ, ਚੈੱਕ ਹੋਈ ਵੀ ਆਪਣੀ।
ਹੂੰ ਹੂੰ ਠੀਕ ਆ। ਉਹ ਆਪਣੇ ਵਾਲੇ ਕਿਹੜੇ ਵਿਸ਼ੇਰੇ ਤੋਂ ਮਿਲਾਉਣੀ ਆ?
ਉਹ ਜੋਰੇ ਤੋਂ ਪਰਾਉਣੀ ਹੈ ਜੀ।
ਜੋਰੇ ਤੋਂ ਮਿਲਾਉਣੀ।
ਹਾਂਜੀ।
ਠੀਕ ਆ ਬਾਈ। ਤੇ ਉਹ ਘੋੜੀ ਵੀ ਤੁਸੀਂ ਮੰਨ ਲਓ ਤੁਹਾਡਾ ਵਿਚਾਰ ਹੈਗਾ ਵੇਚਣ ਦਾ?
ਹਾਂ, ਉਹ ਵੇਚਣ ਵਾਸਤੇ ਹੀ ਲੈਤੀ ਹੈ।
ਠੀਕ ਆ ਬਾਈ। ਉਹਦੀ ਹਾਈਟ ਕਿੰਨੀ ਆ ਕੁਲਦੀਪ, ਉਮਰ ਦੀ ਕਿੰਨੀ ਆ ਘੋੜੀ ਉਹ?
ਉਹ ਸੱਤ ਕੁ ਸਾਲ ਦੀ ਹੈ ਜੀ ਘੋੜੀ।
ਅੱਛਾ, ਠੀਕ ਆ ਬਾਈ।
ਹਾਂਜੀ।
ਠੀਕ ਹੈ, ਠੀਕ ਹੈ। ਤੇ ਬਾਕੀ ਜਿਵੇਂ ਹੋਰ ਜਿਵੇਂ ਤੁਹਾਨੂੰ ਇੰਨਾ ਟਾਈਮ ਹੋ ਗਿਆ ਕੁਲਦੀਪ ਰੱਖਦੇ ਕਰਦਿਆਂ ਨੂੰ ਬਾਈ ਜਾਨਵਰ, ਤੇ ਮੇਲੇ ਮੰਡੀਆਂ ਤੇ ਤਾਂ ਤਕਰੀਬਨ ਤੁਸੀਂ ਜਾਂਦੇ ਰਹਿੰਦੇ ਹੋ?
ਹਾਂ, ਮੇਲੇ ਸਾਰੇ ਹੀ ਲਾਈ ਦੇ ਨੇ ਜੀ ਆਪਣੇ।
ਹੂੰ
ਦੋ ਵਾਰੀ ਜਗਰਾਵੀਂ ਜਾਂਦੇ ਆ ਤੇ ਇੱਕ ਵਾਰੀ ਅੰਬਰ ਉੱਥੇ ਮੁਕਤਸਰ ਸਾਹਿਬ।
ਹੂੰ ਠੀਕ ਆ।
ਹਾਂਜੀ।
ਮਾੜੇ ਮੋਟੇ ਕੋਈ ਜਾਨਵਰ ਖਰੀਦ ਵੇਚ ਵਾਲੇ ਵੀ ਲੈ ਆਉਣੇ ਹੋ?
ਹਾਂ, ਬਾਹਲੀਆਂ ਨਹੀਂ ਬਈ, ਇੱਕ ਦੋ ਘੋੜੀਆਂ ਬਸ।
ਜਿਵੇਂ ਕੱਲਾ ਗਹਿਰਾ ਜਾਂ ਨਾਲ ਜਿਵੇਂ ਤੁਰੇ ਫਿਰਦੇ ਨੂੰ ਕੋਈ ਪਸੰਦ ਆ ਗਿਆ ਲੈ ਲਈਦਾ।
ਹਾਂ, ਇੱਕ ਦੋ ਘੋੜੀਆਂ ਪਸੰਦ ਆ ਗਈ ਤਾਂ ਲੈ ਲਈ, ਨਹੀਂ ਆਪਦੇ ਜਾਨਵਰ ਸਾਂਭੀ ਦੇ ਨੇ।
ਠੀਕ ਆ ਬਾਈ। ਤੇ ਬਾਕੀ ਇੱਥੇ ਜਿਵੇਂ ਅਕਸਰ ਹੀ ਮੈਂ ਭਰਾਵਾਂ ਨੂੰ ਦੱਸਦਾ ਜਾਂ ਪੁੱਛਦਾ ਹੁੰਦਾ ਵੀ ਕਿਸੇ ਨੇ ਘੋੜੀ ਦੂਰੋਂ ਨੇੜੇ ਲੈ ਕੇ ਆਉਣਾ ਤਾਂ ਸਾਂਭਣ ਕਰਨ ਦਾ ਜੇ ਦੋ ਚਾਰ ਦਿਨ ਆਪਾਂ ਨੂੰ ਘੋੜੀ ਇੱਥੇ ਖੜਾਉਣੀ ਪੈ ਜੇ ਕੋਈ ਸਮੱਸਿਆ ਤਾਂ, ਜਾਂ ਚੈੱਕ ਚੁੱਕ ਕਰਾਉਣੀ ਪੈ ਜੇ, ਡਾਕਟਰ ਸਾਹਿਬ ਆਉਂਦੇ ਆ?
ਕੋਈ ਚੱਕਰ ਨਹੀਂ ਬਈ, ਕੋਈ ਚੱਕਰ ਨਹੀਂ। ਡਾਕਟਰ ਸਾਹਿਬ ਆਪਣੇ ਕੋਲੇ ਆਉਂਦੇ ਆ ਜੀ, ਆਪਣੇ ਲੋਕਲ ਹੀ ਨੇ।
ਠੀਕ ਆ।
ਇੱਕ ਤਾਂ ਡਾਕਟਰ ਕਰਮਜੀਤ ਬਰਨਾਲੇ ਤੋਂ ਤੇ ਇੱਕ ਡਾਕਟਰ ਜੀਵਨ ਆ ਦਿਉਣ ਵਾਲੇ ਤੋਂ ਜੀ।
ਹਾਂ, ਠੀਕ ਆ ਬਾਈ। ਠੀਕ ਆ ਬਾਈ।
ਹਾਂਜੀ, ਦੋ ਡਾਕਟਰ ਆਉਂਦੇ ਨੇ।
ਠੀਕ ਹੈ। ਅੱਛਾ, ਠੀਕ ਹੈ।
ਹਾਂਜੀ, ਜ਼ਿਆਦਾਤਰ ਆਪਣੇ ਡਾਕਟਰ ਕਰਮਜੀਤ ਹੀ ਵੱਧ ਆਉਂਦੇ।
ਹੂੰ ਠੀਕ ਆ ਬਾਈ। ਇਹਨਾਂ ਦੋਵਾਂ ਵਛੇਰਿਆਂ ਦੀ ਹੁਣ ਸਟੱਡ ਸਰਵਿਸ ਓਪਨ ਕਰਤੀ, ਤੇ ਇਹ ਤਾਂ ਨਹੀਂ ਬਾਈ ਹਜੇ ਤੋਰੇ ਤੁਰੇ ਹਨਾ ਤੁਸੀਂ?
ਨਹੀਂ ਬਾਈ, ਹਜੇ ਹਜੇ ਤਾਂ ਇਹਨਾਂ ਦੀ ਮਾਵਾਂ ਵੀ ਨਹੀਂ ਤੁਰੇ ਬਾਈ।
ਅੱਛਾ, ਠੀਕ ਹੈ।
ਹਾਂ, ਹਜੇ ਜਿਹੜੀ ਨੂਰ ਪਾਰਸ ਦੀ ਮਾਂ ਗਈ, ਤਿੰਨ ਸੂਏ ਸੂਪੀ, ਆਪਾਂ ਹਜੇ ਉੱਤੇ ਗੱਦੀ ਨਹੀਂ ਪਾ ਕੇ ਦੇਖੀ ਹੈ।
ਹਾਂ, ਠੀਕ ਹੈ ਬਾਈ।
ਹਾਂ।
ਬਿਲਕੁਲ ਬਾਈ। ਤੇ ਨਾਲ ਆਪਣੇ ਇਧਰਲੇ ਪਾਸੇ ਬਾਈ ਵਿਜੇ ਬੈਠਾ ਤੇ ਭਰਾ ਤੁਹਾਡੀਆਂ ਇੱਥੇ ਘੋੜੀ ਤੋਰ ਰਿਹਾ ਹਨਾ, ਤੇ ਇਹਦੇ ਬਾਰੇ ਵੀ ਆਪਣੀ ਗੱਲਬਾਤ ਕਰਨੀ ਬਣਦੀ ਆ ਕਿਉਂਕਿ ਬਾਈ ਦੂਰੋਂ ਚੱਲ ਕੇ ਆਉਂਦਾ ਹਨਾ, ਇੱਥੇ ਆਪਣੇ ਏਰੀਏ ਦੇ ਵਿੱਚ ਇਸ ਵਕਤ ਘੋੜੀਆਂ ਤੋਰ ਰਿਹਾ।
ਹਾਂਜੀ। ਹਾਂਜੀ ਹਾਂ। ਹਾਂਜੀ, ਜ਼ਰੂਰ। ਹਾਂਜੀ।
ਤੇ ਇਹਦੇ ਤੁਹਾਡੇ ਕੋਲੇ ਆਉਂਦੇ ਨੂੰ ਬਾਈ ਨੂੰ ਕਿੰਨਾ ਕੁ ਟਾਈਮ ਹੋ ਗਿਆ ਬਾਈ ਜੀ ਨੂੰ?
ਆਪਣੇ ਕੋਲ ਇੱਕ ਸਾਲ ਹੋ ਗਿਆ ਜੀ ਇਹਨੂੰ ਆਉਂਦੇ ਨੂੰ।
ਠੀਕ ਆ।
ਹਾਂ, ਪਹਿਲਾਂ ਇਹਦਾ ਚਾਚਾ ਆਉਂਦਾ ਸੀ ਤੇ ਹੁਣ ਉਹਨੇ ਇਹਨੂੰ ਤੋਰਨ ਅਹ, ਭੇਜਿਆ ਗਾ ਤੇ ਹੁਣ ਆਪਣੇ ਕੋਲ ਇਹ ਇੱਕ ਸਾਲ ਦਾ ਆਉਂਦਾ।
ਹੂੰ ਹੂੰ ਠੀਕ ਆ ਬਾਈ।
ਹਾਂਜੀ।
ਠੀਕ ਆ। ਤੇ ਬਾਕੀ ਭਰਾ ਦਾ ਵੀ ਆਪਾਂ ਕੰਟੈਕਟ ਨੰਬਰ ਵੀਡੀਓ ਦੇ ਵਿੱਚ ਸਾਂਝਾ ਕਰ ਦਿਆਂਗੇ ਹਨਾ?
ਹਾਂਜੀ।
ਤੇ ਬਾਈ ਵਾਲਾ ਨੰਬਰ ਜੇ ਤੁਹਾਡੇ ਯਾਦ ਆ ਤਾਂ ਦੱਸ ਦਿਓ।
ਇਹਦਾ ਨੰਬਰ ਹੈ ਜੀ ਸਤਾਨਵੇਂ ਪੰਜ ਸੌ ਪਚਾਸੀ ਤੇ ਛਿਆਨਵੇਂ ਪੰਜ ਇਕੱਤੀ।
ਹਾਂ। ਠੀਕ ਆ ਬਾਈ।
ਹਾਂਜੀ।
ਤੇ ਇਹਦਾ ਤੁ- ਜਿਵੇਂ ਤੁਸੀਂ ਦੱਸਿਆ ਪੁਰਾਣਾ ਚਾਬਕਾ ਬਾਈ ਤੁਹਾਡੇ ਕੋਲੇ ਪਹਿਲਾਂ ਤੋਂ ਆਉਂਦਾ ਹਨਾ?
ਹਾਂਜੀ ਹਾਂ।
ਠੀਕ ਆ ਬਾਈ। ਤੇ ਬਾਕੀ ਕੁਲਦੀਪ, ਹੋਰ ਕੋਈ ਗੱਲਬਾਤ ਤੁਹਾਨੂੰ ਲੱਗਦੀ ਹੋਵੇ ਵੀ ਕਰਨ ਵਾਲੀ ਆਪਾਂ?
ਬਸ ਠੀਕ ਆ ਬਈ, ਓਕੇ ਸਾਡੇ ਠੀਕ ਆ ਜੀ।
ਸਾਰਾ ਠੀਕ ਹੈ ਗੱਲਬਾਤ? ਤੇ ਦੋਸਤੋ, ਜਿਵੇਂ ਬਾਈ ਕੁਲਦੀਪ ਦੇ ਨਾਲ ਆਪਾਂ ਸਾਰੀ ਗੱਲਬਾਤ ਕਰੀ ਆ, ਵੀਡੀਓ ਦੇ ਵਿੱਚ ਆਪਾਂ ਬਾਈ ਦੇ ਤੁਹਾਨੂੰ ਦੋ ਵਛੇਰੇ ਦਿਖਾਏ ਆ। ਦੋਵੇਂ ਵਛੇਰੇ ਪਿਓ ਵਾਲੇ ਪਾਸਿਓਂ ਇਹ ਪਾਰਸ ਘੋੜੇ ਦੇ ਬੱਚੇ ਆ ਤੇ ਨੂਰੇ ਦੇ ਅੱਗੇ ਗਾਹਾਂ ਪੋਤੇ ਆ ਗਏ। ਸੋ ਗੱਲਬਾਤ ਬਾਈ ਨੇ ਸਾਰੀ ਆਪਾਂ ਨੂੰ ਦੱਸੀ ਆ। ਇੱਕ ਵਛੇਰੇ ਦੀ ਜਿਹੜੀ ਮਾਂ ਗਈ ਡਾਇਰੈਕਟ ਸਾਲੀ ਵਾਲੇ ਰਤਨ ਦੀ ਆ ਤੇ ਦੂਜੀ ਹੈਗੀ ਆ ਬਾਈ ਦੀਪੇ ਦੇ ਕੋਲੇ ਆ, ਜਿਹੜਾ ਗਿੱਲਾਂ ਵਾਲੇ ਕੋਲੇ ਘੋੜਾ, ਉਹਦੀ ਆ ਦੋਸਤੋ। ਸੋ ਦੋਵੇਂ ਵਛੇਰੇ ਅਸੀਂ ਸਕੇਲ ਨਾਲ ਆਪ ਮਿਣੇ ਆ। ਇੱਕ ਦੀ ਹਾਈਟ ਸਾਢੇ ਪੈਂਹਠ ਇੰਚ ਆ, ਇੱਕ ਦੀ ਮਾੜੀ ਮੋਟੀ ਸਾਢੇ ਪੈਂਹਠ ਤੋਂ ਦਬਦੀ ਆ। ਜਦੋਂ ਮਰਜ਼ੀ ਤੁਸੀਂ ਆ ਕੇ ਤਸੱਲੀ ਕਰ ਸਕਦੇ ਹੋ। ਤੇ ਬੜੀ ਵਾਜਬ ਫੀਸ ਰੱਖੀ ਆ ਬਾਈ ਨੇ, ਪੰਦਰਾਂ ਹਜ਼ਾਰ ਰੁਪਈਆ ਦੋਨਾਂ ਦੀ ਪੰਦਰਾਂ ਪੰਦਰਾਂ ਫੀਸ ਆ। ਜਦੋਂ ਮਰਜ਼ੀ ਬਾਈ ਕੁਲਦੀਪ ਨੂੰ ਪਿੰਡ ਜੋਧਪੁਰ ਆ ਕੇ ਤੁਸੀਂ ਇੱਥੇ ਮਿਲ ਵੀ ਸਕਦੇ ਹੋ, ਆ ਕੇ ਵਛੇਰੇ ਦੇਖ ਸਕਦੇ ਹੋ। ਤੇ ਬਾਈ ਦੇ ਨੰਬਰ ਤੇ ਅੰਕਲ ਜੀ ਦਾ ਨੰਬਰ ਆਪਾਂ ਲਾਤਾ ਵੀਡੀਓ ਦੇ ਵਿੱਚ, ਜਦੋਂ ਮਰਜ਼ੀ ਫੋਨ ਕਰਕੇ ਸਟੱਡ ਸਰਵਿਸ ਲੈ ਸਕਦੇ ਹੋ। ਘੋੜੀ ਇੱਥੇ ਚੈੱਕ ਕਰਾਉਣ ਦੀ ਵੀ ਫੁੱਲ ਸਹੂਲਤ ਆ। ਬਾਕੀ ਤੁਸੀਂ ਜੇ ਤੁਸੀਂ ਚਾਹੋ ਤਾਂ ਇੱਕ ਦੋ ਦਿਨ ਘੋੜੀ ਇੱਥੇ ਛੱਡ ਵੀ ਸਕਦੇ ਹੋ, ਇੱਥੇ ਕੈਬਨ ਵਗੈਰਾ ਖਾਨੇ ਸਾਰੇ ਬਣੇ ਵੇ ਆ। ਤੇ ਅਗਲੀ ਵਾਰੀ ਫੇਰ ਕਿਸੇ ਨਵੀਂ ਵੀਡੀਓ ਨੂੰ ਲੈ ਕੇ ਨਵੇਂ ਘੋੜੇ ਦੇ ਨਾਲ ਆਵਾਂਗੇ। ਉਦੋਂ ਤੱਕ ਲਈ ਜੁੜੇ ਰਹੋ PENDU ZIMIDAAR ਨਾਲ। ਧੰਨਵਾਦ ਜੀ ਦੋਸਤੋ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।